ਓਹੋ।
ਕੀ ਕਰੀ ਜਾਂਦੀ ਹੈ ਗਿਰੀ ਤਾਂ?
ਲੈ, ਹਜੇ ਇੱਕ ਹੀ ਤੋਪਾ ਭਰਨ ਲੱਗੀ ਸੀਗੀ।
ਉਹ ਕੀ ਤੋਪਾ ਭਰਨ ਲੱਗੀ ਸੀ ਯਾਰ?
ਕੀ ਹੋ ਗਿਆ?
ਚਲਦੀ ਮੋਟਰ ਬੰਦ ਕਰਾਤੀ ਹੈਪੀ ਨੇ।
ਹੈਂ?
ਤੇ ਹੋਰ ਹੁਣ ਜਾ ਕੇ ਚੰਗੀ ਭਲੀ ਚੱਲੀ ਜਾਂਦੀ ਸੀ। ਮੈਂ ਜਦੋਂ ਦੇਖਿਆ ਕੈਰੇ ਚ ਮੈਂ ਕਿਹਾ ਪਾਣੀ ਜਿਹਾ ਪੈਣ ਨੂੰ ਹਟ ਗਿਆ, ਤੇ ਮੈਂ ਜਦੋਂ ਮੋਟਰ ਕੋਲੇ ਆਇਆ, ਮੂਹਰੇ ਹੈਪੀ ਬੈਠਾ। ਮੈਂ ਹੈਪੀ ਨੂੰ ਪੁੱਛ ਲਿਆ, ਮੈਂ ਕਿਹਾ ਵੀ ਕਿਤੇ ਲਾਈਟ ਵਗ ਗਈ, ਮੈਂ ਕਿਹਾ ਮੋਟਰ ਬੰਦ ਹੋ ਗਈ। ਕਹਿੰਦਾ ਮੈਂ ਕਰੀ ਐ। ਮੈਂ ਕਿਹਾ ਵੀ ਤੂੰ ਕਿਵੇਂ ਕਰੀ ਐ? ਕਹਿੰਦਾ ਮੇਰੀ ਮੋਟਰ ਐ, ਕਹਿੰਦਾ ਮੈਂ ਕਰਤੀ ਬੰਦ। ਵੀ ਜੇ ਮੋਟਰ ਮੰਨ ਕੇ ਚੱਲ ਉਹਦੇ ਵਾਹਨ ਚ ਹੈਗੀ ਨਾ ਤਾਂ ਤਾਏ ਦੇ ਆ ਮੋਟਰ, ਤਾਂ ਤਾਏ ਦੀ ਵੱਜੂ ਆਖਰ ਨੂੰ, ਉਹਦੀ ਥੋੜੀ ਵੱਜੂਗੀ। ਫਿਰ ਮੈਂ ਮੁੜਦਾ ਆਉਣ ਲੱਗਿਆ, ਹੈਪੀ ਕੇ ਨਾਲੇ ਘਰੇ ਜਾ ਕੇ ਆਇਆ ਸੀਗਾ ਭਾਬੀ ਕੋਲੇ।
ਫੇਰ?
ਫੇਰ ਕੀ, ਉਹ ਕਿਹੜਾ ਮੂੰਹ ਤੋਂ ਸਿੱਧੇ ਮੂੰਹ ਬੋਲਦੀ ਐ। ਉਹ ਤਾਂ ਕਹਿੰਦੀ ਕੋਈ ਨਾ ਦੇਖ ਲਾਂਗੇ ਜਿਵੇਂ ਹੋਊਗਾ ਉਹ ਤਾਂ ਬਥੇਰਾ ਕੁਝ ਬੋਲੀ। ਫਿਰ ਮੈਂ ਤਾਏ ਕੋਲੇ ਵਗ ਗਿਆ। ਤਾਇਆ ਕਹਿੰਦਾ ਹੁਣ ਤਾਂ ਕਹਿੰਦਾ ਮੇਰੇ ਤੋਂ ਜਾਇਆ ਨਹੀਂ ਜਾਂਦਾ, ਕਹਿੰਦਾ ਮੈਂ ਕਿਤੇ ਕੰਮ ਜਾ ਕੇ ਆਉਣਾ ਹੈਗਾ। ਕਹਿੰਦਾ ਤੂੰ ਚੱਲ ਅੱਜ ਦਾ ਦਿਨ ਬਚਾ ਕਰ ਲੈ, ਕਹਿੰਦਾ ਫਿਰ ਕੋਈ ਨਾ, ਕਹਿੰਦਾ ਜਿੱਦੇ ਮੈਂ ਖੇਤ ਕੋਲੇ ਹੋਇਆ ਉਹਦੇ ਛੁਡਾ ਦੂੰਗਾ, ਕਹਿੰਦਾ ਭਾਈ ਮੈਂ ਮੋਟਰ।
ਮੇਰੀ ਗੱਲ ਸੁਣੋ, ਆਪਣਾ ਹੈਗਾ ਸ਼ਰੀਕੇ ਕਬੀਲੇ ਦਾ ਕੰਮ, ਚਾਹੇ ਚਾਚੇ ਕੇ ਹੀ ਨੇ, ਹੈਗੇ ਤਾਂ ਸ਼ਰੀਕੇ ਚੋਂ ਹੀ ਨੇ, ਠੀਕ ਆ?
ਉਹ ਸ਼ਰੀਕ ਹੈਗੇ ਆ, ਤਾਂ ਹੀ ਤਾਂ ਸ਼ਰੀਕਾ ਹੁਣ ਪਗਾਈ ਜਾਂਦੇ ਹੈਗੇ, ਪਰ ਐ ਨੀ ਨਾ ਪਤਾ ਲੱਗਦਾ ਵੀ ਦੂਜੇ ਦੀ ਫਸਲ ਖਰਾਬ ਹੁੰਦੀ ਆ ਹੁਣ।
ਆ ਮੇਰੀ ਆ ਹੁਣ ਗੋਪੀ ਲੌਂਗੇ ਦਾ ਗਾਣਾ ਤਾਂ ਆਇਆਗਾ, ਸ਼ਰੀਕ ਹੁੰਦੇ ਸੱਪ ਮਿੱਤਰੋ। ਉਹਨੇ ਸਹੀ ਗੱਲ ਕਹੀ ਆ, ਕੱਲੀ ਕੱਲੀ ਐਨ। ਨਾਲੇ ਮੇਰੀ ਗੱਲ ਸੁਣੋ ਜੀ, ਕੁੜੀ ਆਪਣੀ ਵੀ ਸਾਂਝੀ ਆ, ਚੱਲ ਆਪਾਂ ਇਹ ਮੰਨਦੇ ਆ, ਆਪਾਂ ਕੁੜੀ ਨੂੰ ਕੁਛ ਅੱਜ ਤੱਕ ਚੰਗੀ ਮਾੜੀ ਨਹੀਂ ਕਹੀ, ਉਹ ਆਪਾਂ ਨੂੰ ਪਤਾ ਜਾਂ ਰੱਬ ਨੂੰ ਪਤਾ।
ਹਾਂ।
ਪਰ ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿਣੀ ਆ, ਆਪਣੇ ਕੋਲੇ ਉਹੀ 2 ਕਿੱਲੇ ਨੇ, ਕਿੱਥੇ ਮੋਟਰ ਲਵਾਉਂਦੇ ਫਿਰਾਂਗੇ, ਕਿੱਥੇ ਉਹ ਕਰਾਂਗੇ, ਨਾਲੇ ਲੋਕ ਥੂ ਥੂ ਕਰਨਗੇ, ਲੋਕਾਂ ਨੂੰ ਵੀ ਐ ਹੋਊ ਵੀ ਪਤਾ ਨਹੀਂ ਇਹਨਾਂ ਨੇ ਕੁੜੀ ਦਾ ਪਾੜ ਪਾਤਾ, ਇਹਨਾਂ ਦੀ ਤਾਂ ਪਤਾ ਨਹੀਂ ਇਹਨਾਂ ਨੂੰ ਲਾਲਚ ਆ ਕੋਈ।
ਹੂੰ।
ਮੈਂ ਤਾਂ ਤੁਹਾਨੂੰ ਐ ਕਹਿੰਦੀ ਆ, ਕਾਹਨੂੰ ਬੁਰੇ ਮੂੰਹ ਹੋਣਾਗਾ, ਨਾਲੇ ਇਹਨਾਂ ਨਾਲ ਬੋਲ ਚਾਲ ਤੋਂ ਜਾਵਾਂਗੇ, ਨਾਲੇ ਸ਼ਰੀਕੇ ਦੇ ਵਿੱਚ ਲੋਕ ਪਤਾ ਨਹੀਂ ਕੀ ਕੀ ਗੱਲਾਂ ਕਰਨਗੇ।
ਹੂੰ।
ਵੀ ਕਿਉਂ ਨਾ ਆਪਾਂ ਕੁੜੀ ਕੋਲ ਜਾ ਕੇ ਉਹਨੂੰ ਸਮਝਾ ਬੁਝਾ ਕੇ ਇਹਨਾਂ ਨਾਲ ਬਰਤਨ ਲਾ ਦਈਏ, ਨਾਲੇ ਉਹਦੇ ਵਿੱਚ ਆਪਣੀ ਲੱਤ ਉੱਤੇ ਹੋ ਜੂਗੀ।
ਸਹੀ ਗੱਲ ਆ ਹਨਾ ਤੇਰੀ। ਹੋਰ ਤਾਂ ਆਪਣੇ ਕੋਲੇ ਹੁਣ ਕੋਈ ਹੱਲ ਵੀ ਨਹੀਂਗਾ। ਜੇ ਹੁਣ ਆਪਾਂ ਤਾਏ ਦੀ ਝਾਕ ਤੇ ਬੈਠੇ ਰਹੇ, ਕੀ ਪਤਾ ਤਾਇਆ ਕਿਹਦੇ ਕੋਲੇ ਹੋਊਗਾ ਕਿਤੇ ਨਾ।
ਜ਼ਮੀਨ ਆਪਣੀ ਸਾਰੀ ਫਸਲ ਖਰਾਬ ਹੋ ਜੂਗੀ।
ਫਸਲ ਸਾਰੀ ਉੱਥੇ ਖਰਾਬ ਹੋਊਗੀ ਹੋਊਗੀ, ਪਾਣੀ ਤੋਂ ਬਿਨਾਂ ਤਾਂ ਹੁਣ ਝੋਨਾ ਸੁੱਕੀ ਜਾਂਦਾ ਹੈਗਾ।
ਨਾਲੇ ਮੈਂ ਇਹ ਕਹਿਣੀ ਆ ਜੀ, ਜਦੋਂ ਉੱਧਰ ਆਊਗੀ ਜਾਊਗੀ ਫਿਰ ਆਪਣੇ ਜੀ ਸੱਦ ਕੇ ਆਵੇ। ਹੁਣ ਤਾਂ ਆਪਾਂ ਨੂੰ ਤਾਏ ਵਰਗੇ ਵੀ ਕਹਿੰਦੇ ਆ ਵੀ ਭਾਈ ਜਦੋਂ ਅਗਲੇ ਦੀ ਕੁੜੀ ਉਹਨਾਂ ਦੇ ਨਹੀਂ ਆਉਂਦੀ, ਤੁਸੀਂ ਕਿਉਂ ਬਾੜਦੇ ਹੋ?
ਉਹ ਬਾਹਰ ਨੂੰ ਤਾਂ ਕਿਹੜਾ ਹੁਣ ਆਪਾਂ ਧੱਕੇ ਨਾਲ ਕਹਿੰਦੇ ਆ ਵੀ ਸਾਡੇ ਕੋਲੇ ਇੱਥੇ ਆ ਕੇ ਜਾ।
ਓਹੋ, ਤੁਸੀਂ ਮੇਰੀ ਗੱਲ ਨਹੀਂ ਸੁਣਦੇ। ਆਪਾਂ ਕੱਢ ਨਹੀਂ ਸਕਦੇ ਕਿਸੇ ਨੂੰ ਘਰੇ, ਤਾਂ ਕਹਿੰਦੇ ਦੁਸ਼ਮਣ ਆ ਜਾਵੇ ਉਹਨੂੰ ਵੀ ਨਹੀਂ ਕੱਢਿਆ ਜਾਂਦਾ, ਪਰ ਲੋਕਾਂ ਦੇ ਮੂੰਹ ਥੋੜੀ ਫੜੇ ਜਾਂਦੇ ਆ। ਤੁਸੀਂ ਐਂ ਕਰੋ, ਮੈਂ ਤਾਂ ਹੁਣੀ ਨਹਾ ਕੇ ਬੈਠੀ ਸੀ, ਜਾਂ ਇੱਕੋ ਹੀ ਤੋਪਾ ਭਰਨ ਲੱਗੀ ਸੀ, ਮੈਂ ਕਿਹਾ ਫਰਿੱਜ ਦਾ ਕੱਪੜਾ ਜਿਹਾ ਸਿਉਂ ਲਵਾਂ। ਤੁਸੀਂ ਟੀ-ਸ਼ਰਟ ਚੇਂਜ ਕਰ ਲਓ, ਚਾਹੇ ਕਰ ਲਓ ਕੱਪੜੇ ਚੇਂਜ।
ਚਲ ਮੈਂ ਕੱਪੜੇ ਹੀ ਕਰਦਾ ਚੇਂਜ, ਮੈਂ ਨਹਾ ਹੀ ਲੈਣਾ ਮਾੜਾ ਜਿਹਾ।
ਨਹਾ ਲਓ ਫਿਰ, ਪਿੰਡੇ ਪਾਣੀ ਪਾ ਲਓ, ਆਪਾਂ ਕੁੜੀ ਕੋਲ ਚੱਲਦੇ ਆਂ, ਨਾਲੇ ਤਾਂ ਮਾਸੀ ਜੀ ਨੂੰ ਸਮਝਾਵਾਂਗੇ ਵੀ ਮਾਸੀ ਜੀ ਐ ਨਹੀਂ ਹੁੰਦਾ, ਕੋਈ ਨਾ ਵਰਤਦੇ ਵਰਤਦੇ ਬੰਦਾ ਰਹਿ ਜਾਂਦਾਗਾ। ਜੇ ਹੁਣ ਜ਼ਮੀਨ ਵੰਡਾ ਕੇ ਲੈ ਗਈ, ਕੱਲ ਕੱਲਾਂ ਨੂੰ ਭਾਈ ਕੋਈ ਜਵਾਕ ਜੱਲੇ ਦੇ ਵਿਆਹ 'ਚ ਜਾਣਾ, ਆਪਾਂ ਵੀ ਕਿਵੇਂ ਵਗ ਜਾਂਗੇ? ਸਾਰੇ ਮੂੰਹ ਬੁਰੇ ਪੈਣਗੇ, ਸਾਰੀ ਸਾਰੀ ਜ਼ਿੰਦਗੀ ਆਪਾਂ ਕਿਸੇ ਨਾਲ ਵਰਤ ਨਹੀਂ ਸਕਦੇ।
ਉਹ ਤਾਂ ਤੇਰੀ ਗੱਲ ਠੀਕ ਹੈ।
ਸਮਾਂ ਦੀ ਰਾਜੀ ਖੁਸ਼ੀ ਸਾਰੇ ਜਾਵਾਂਗੇ, ਵਰਤ ਵਰਤੇਵਾ ਰਹਿ ਜਾਊਗਾ ਇਹਨਾਂ ਨਾਲ ਵੀ, ਇਹ ਤਾਂ ਕੋਲੇ ਨੇ, ਸੌ ਕੰਮ ਪੈਂਦਾ ਆਪਾਂ ਨੂੰ।
ਚੱਲ ਫਿਰ ਚੱਲਦੇ ਆਂਗੇ, ਮੈਂ ਨਹਾ ਲਾਂ ਚੰਗਾ।
ਨਹਾ ਲਓ ਤੁਸੀਂ, ਮੈਂ ਕੱਪੜੇ ਕੱਢ ਦਿੰਨੀ ਆ ਤੁਹਾਡੇ।
ਹਾਂ, ਕੱਪੜੇ ਕੱਢ ਦੇ।
ਫੇਰ ਹੀ ਕੰਮ ਕਰ ਲੂੰਗੀ ਆਹ। ਚੱਲ ਜਿਹੜਾ ਕੰਮ ਹੋ ਜਵੇ ਉਹੀ ਵਧੀਆ। ਖੁੱਲਾ ਹੀ ਆ ਗੇਟ, ਆ ਜਾਓ।
ਕੌਣ ਆ ਗਿਆ?
ਹਾਂ ਪਈ ਆ ਮਾਸੀ। ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਹੋ ਠੀਕ ਹੈ ਭਾਈ?
ਹਾਂ ਠੀਕ ਆ ਜੀ, ਵਧੀਆ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ, ਜਿਉਂਦਾ
ਹੋਰ ਤੁਸੀਂ ਠੀਕ ਹੋ? ਸਿਹਤ ਠੀਕ ਆ?
ਹਾਂ ਠੀਕ ਹੈ ਪੁੱਤ, ਵਧੀਆ ਹੈ। ਹੋਰ ਤੇਰੀ ਮੰਮੀ ਵਰਗੇ ਸਾਰੇ ਠੀਕ ਨੇ?
ਚਲੋ ਵਧੀਆ। ਹਾਂ ਸਾਰੇ ਵਧੀਆ ਨੇ ਜੀ।
ਅੱਛਾ।
ਹੋਰ ਪ੍ਰੀਤ?
ਆ ਹੁਣੀ ਗਈ ਸੀ ਮੈਨੂੰ ਲੱਗਦਾ ਅੰਦਰ, ਜੇ ਇੱਥੇ ਵੀ ਪਤਾ ਨਹੀਂ ਆ ਬਾਹਰ ਜਾ ਭੇੜ ਕੇ। ਨੀ ਪ੍ਰੀਤ।
ਅੱਛਾ ਅੱਛਾ।
ਹਾਂਜੀ ਮੰਮੀ।
ਐਸਾ ਪਾਣੀ ਲਿਆਈ ਪੁੱਤ, ਦੋ ਗਲਾਸ ਪਾਣੀ ਲਿਆਈ।
ਹੋਰ ਮਾਸੀ ਗੋਡੇ ਗੁੱਡੇ ਠੀਕ ਨੇ?
ਠੀਕ ਹੈ ਬਸ, ਜੇ ਟਾਈਮ ਪਾਸ ਹੋਈ ਜਾਂਦਾ ਹੈ।
ਬਸ ਅੱਜ ਕੱਲ ਤੁਹਾਨੂੰ ਪਤਾ ਰੇਹਾਂ ਸਪਰੇਹਾਂ ਵਾਲੀਆਂ ਸਬਜ਼ੀਆਂ ਵਗੈਰਾ ਹੋ ਗਈਆਂ, ਉਹਨਾਂ ਕਰਕੇ ਗੋਡੇ ਗੁੱਡਿਆਂ ਸਾਰਿਆਂ ਦਾ ਆਹੀ ਹਾਲ ਹੈ।
ਹੋਰ ਬਸ। ਹਾਂ, ਹੁਣ ਦਵਾਈ ਦਵੂਈ ਜੀ ਖਾਈ ਜਾਂਦੀ ਹੈ।
ਭਾਬੀ ਹੁਣੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਆ ਪ੍ਰੀਤ?
ਮੈਂ ਵਧੀਆ। ਲੈ ਬਿਨਾਂ ਦੱਸੀ ਆ ਗਏ ਤੁਸੀਂ, ਫੋਨ ਵੀ ਨਹੀਂ ਕੀਤਾ ਹੈਗਾ।
ਬਸ ਉਹੀ ਆ ਗਿਆ ਸੀਗਾ, ਚੱਲ ਐਂ ਚੱਲਦੇ ਆਂ ਅੱਜ।
ਚਲ ਵਧੀਆ ਹੋਇਆ ਮਿਲ ਗਿਆ ਆ ਕੇ।
ਉਹ ਤਾਂ ਚੱਲ ਮੰਮੀ ਵਧੀਆ।
ਮੈਨੂੰ ਤਾਂ ਬਲਾ ਹੀ ਚਾਅ ਚੜਿਆ।
ਅਚਾਨਚੱਕ ਜੇ ਆ ਗਏ ਮੈਂ ਕਿਹਾ।
ਬਸ ਅਸੀਂ ਤਾਂ ਨਾ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨ ਆਏ ਸੀਗੇ, ਤਾਂ ਕਰਕੇ ਅਸੀਂ ਬਿਨਾਂ ਦੱਸੇ ਹੀ ਆ ਗਏ।
ਜ਼ਰੂਰੀ ਗੱਲ ਭਾਬੀ? ਇਹੋ ਜਿਹੀ ਕਿਹੜੀ ਜ਼ਰੂਰੀ ਗੱਲ ਆ?
ਹਾਂ।
ਅਸੀਂ ਤਾਂ ਪੁੱਤ ਡਰ ਗਏ, ਇਹ ਜ਼ਰੂਰੀ ਕੀ ਹੋ ਗਿਆ?
ਨਹੀਂ ਨਹੀਂ ਮਾਸੀ ਜੀ, ਡਰਨ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ।
ਹਾਂ।
ਇਹ 'ਚ ਡਰਨ ਵਾਲੀ ਤਾਂ ਕੋਈ ਜਿਹੋ ਜਿਹੀ ਹੁੰਦੀ ਫਿਰ ਤਾਂ ਅਸੀਂ ਫੋਨ ਫੋਨ ਕਰ ਦਿੰਦੇ।
ਅੱਛਾ।
ਅਸੀਂ
ਪਰ ਜੇ ਹੁਣ ਅਸੀਂ ਆਏ ਹੈਗੇ ਤਾਂ ਤੁਸੀਂ ਆ ਸਾਡੇ ਆਏ ਦੀ ਰੱਖ ਵੀ ਦਿਓ ਗੱਲ ਇਹ।
ਹਾਂ। ਪੁੱਤ ਮੇਰੀ ਗੱਲ ਸੁਣ, ਜੇ ਤਾਂ ਵੀ ਕੋਈ ਇਹ ਤੋਂ ਗਲਤੀ ਹੋਈ ਹੈ ਤਾਂ ਵੀ ਸਾਨੂੰ ਪਤਾ, ਪਹਿਲਾਂ ਪਤਾ ਤਾਂ
ਲੈ ਵੀਰੇ।
ਉਹ ਨਾ ਨਾ
ਨਹੀਂ
ਲੱਗੇ ਗੱਲ ਦਾ।
ਮਾਸੀ, ਇਹੋ ਜੀ ਕੋਈ ਗੱਲ ਨਹੀਂ ਹੈਗੀ।
ਨਹੀਂ ਮਾਸੀ ਜੀ, ਗਲਤੀ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ।
ਹਾਂ।
ਓਹੋ ਭਾਬੀ, ਵੀਰੇ ਬੁਝਾਰਤਾਂ ਕਾਹਤੋਂ ਮਾਰੀ ਜਾਂਦੇ ਹੋ? ਮੈਨੂੰ ਤਾਂ ਟੈਨਸ਼ਨ ਹੋਈ ਜਾਂਦੀ ਹੈ। ਇਹੋ ਜਿਹੀ ਕਿਹੜੀ ਗੱਲ ਆ, ਦੱਸ ਵੀ ਦੋ ਹੁਣ।
ਦੱਸ ਰੀਤ ਇਹਨਾਂ ਨੂੰ।
ਅਸੀਂ ਤਾਂ ਐਂ ਕਹਿੰਦੇ ਸੀ ਪ੍ਰੀਤ ਤੈਨੂੰ ਵੀ ਦੇਖ, ਤੈਨੂੰ ਪਤਾ ਉੱਥੇ ਹੈਪੀ ਹਰਪ੍ਰੀਤ ਨੇ ਸਾਡਾ ਜੀਣਾ ਹਰਾਮ ਕਰਿਆ ਪਿਆ ਹਨਾ, ਹੁੰਦਾ ਹੀ ਆ ਅਗਲੇ ਨੂੰ। ਹੁਣ ਤੂੰ ਉੱਥੇ ਰਹਿ ਕੇ ਆਈ ਸੀ ਭਈ, ਉਦੋਂ ਸਾਨੂੰ ਫਿਰ ਤਾਏ ਨੇ ਵੀ ਕਿਹਾ, ਸਰਪੰਚ ਨੇ ਇਹਨਾਂ ਨੂੰ, ਕਹਿੰਦਾ ਕਿਉਂ ਤੁਸੀਂ ਅਗਲੇ ਦੇ ਵਿੱਚ ਫਰਕ ਪਾਉਂਦੇ ਹੋ। ਹੁਣ ਸਾਨੂੰ ਤਾਂ ਮਾਸੀ ਜੀ ਕੋਈ ਲਾਲਚ ਨਹੀਂ, ਤੁਹਾਨੂੰ ਪਤਾ।
ਹਾਂ ਹਾਂ।
ਅਸੀਂ ਤਾਂ ਆਪਦੀ ਧੀ ਧਿਆਣੀ ਸਮਝ ਕੇ ਆਉਂਦੇ ਆ ਵੀ ਜੇ ਮਾਸੀ ਹੁੰਦੀ ਫਿਰ ਸਾਨੂੰ ਚੱਲ ਇੰਨਾ ਨਾ ਹੁੰਦਾ ਹਨਾ।
ਆਉਨੇ ਆ ਪੁੱਤ, ਆਉਨੇ ਆ।
ਹੁਣ ਜਿੱਦਣ ਦੀ ਉਹ ਮੁੱਕੀ ਆ, ਸਾਨੂੰ ਵੀ ਆਂਦਾ ਸਾਡੇ ਵੀ ਕੁੜੀ ਨਹੀਂ, ਇਹੀ ਆ ਸਾਡੀ ਸਾਂਝੀ।
ਹਾਂ।
ਪਰ ਉਹਨਾਂ ਦੇ ਮਨ 'ਚ ਪਤਾ ਨਹੀਂ ਕੀ ਆ ਚੰਦਰਿਆਂ ਦੇ ਵੀ ਜਿਹੜਾ ਉਹ ਐਂ ਲੈ ਕੇ ਬੈਠ ਗਏ ਵੀ ਅਸੀਂ ਉਹੀ ਕੁੜੀ ਦਾ ਪਾੜ ਪਾਇਆ ਉਹਨਾਂ ਦੀ ਦਾ। ਸਾਨੂੰ ਦਿਨ ਰਾਤ ਇਹ ਚੀਜ਼ ਟਿਕਣ ਨਹੀਂ ਦਿੰਦੀ ਹੈਗੀ ਕੁਛ ਲੋਕਾਂ ਦਾ, ਤੈਨੂੰ ਪਤਾ ਪ੍ਰੀਤ।
ਲੋਕ ਕਿੱਥੇ ਟਿਕਣ ਦਿੰਦੇ ਆ।
ਇਹ ਤਾਂ ਹੈ ਭਾਬੀ, ਪਰ ਹੁਣ ਤੁਹਾਡੇ ਸਾਹਮਣੇ ਇੰਨਾ ਕੁਝ ਹੋ ਗਿਆ, ਹੁਣ ਇੰਨਾ ਕੁਝ ਕਰਾ ਕੇ ਮੈਂ ਕਿਵੇਂ ਵਗ ਜਾਂ?
ਫੇਰ ਤੂੰ ਹੋਰ ਗੱਲ ਸੁਣ ਲੈ, ਮੈਂ ਉਹਦੇ ਹੈ ਹੀ ਨਹੀਂ ਸੀ, ਕਈ ਦਿਨ ਹੋ ਗਏ, ਮੈਂ ਵੀ ਗਈ ਹੋਈ ਸੀ ਕੁੜੀ ਕੋਲੇ।
ਅੱਛਾ ਜੀ।
ਇਹਨੇ ਮੈਨੂੰ ਆਈ ਨੂੰ ਦੱਸਿਆ।
ਹਾਂਜੀ।
ਮੈਨੂੰ ਕਹਿੰਦੀ ਕਿ ਮੰਮੀ ਕਹਿੰਦੀ ਕਿ ਵੀਰਾ ਤੇ ਭਾਬੀ ਆਏ ਸੀਗੇ। ਮੈਂ ਕਿਹਾ ਕਿਉਂ, ਤੈਨੂੰ ਕੀ ਕਹਿੰਦੇ? ਮੈਨੂੰ ਕਹਿੰਦੇ ਕਿ ਦੁਬਾਰੇ ਕਹਿ ਦਿਆ ਕਿ ਅਸੀਂ ਵਾਹਨ ਦਾ ਕੇ ਵੀ ਅਸੀਂ ਕਬਜ਼ਾ ਐ ਕਰਾ ਦਿਆਂਗੇ, ਫਲਾਨਾ ਕਰਾ ਦਿਆਂਗੇ। ਮੈਂ ਕਿਹਾ ਕਿਉਂ, ਕਾਹਤੋਂ? ਮੈਂ ਕਿਹਾ ਵੀ ਮੇਰੇ ਹੁੰਦੇ ਆਉਣਾ ਸੀ ਉਹਨਾਂ ਨੇ, ਮੈਂ ਦਿੰਦੀ ਉਹਨਾਂ ਨੂੰ ਪਤਾ।
ਚਲੋ ਮਾਸੀ ਜੀ, ਉਹ ਤਾਂ ਗੁੱਸੇ 'ਚ ਬੰਦਾ ਸੌ ਕੁਛ ਕਹਿ ਦਿੰਦਾ, ਉਹਨਾਂ ਨੂੰ ਵੀ ਹਰਖ ਹੈਗਾ ਵੀ ਭਾਈ ਸਾਡੀ ਕੁੜੀ ਸਾਡੇ ਕਾਹਤੋਂ ਨਹੀਂ ਆਈ ਹੈਗੀ। ਚੱਲ ਹੈਗੇ ਤਾਂ ਆਪਦੇ ਹੀ ਆਗੇ, ਫਿਰ ਵੀ ਅਗਲੇ ਨੂੰ ਐ ਹੁੰਦਾ ਵੀ ਸਾਡੇ ਆਵੇ ਪਹਿਲਾਂ, ਫਿਰ ਚਾਹੇ ਜਿੱਥੇ ਮਰਜ਼ੀ ਜਾਵੇ।
ਫੇਰ ਇੱਕ ਗੱਲ ਹੋਰ ਸੁਣ ਲੈ ਪੁੱਤ, ਹੁਣ ਜਿਹੜੀ ਉਹਨਾਂ ਨੇ ਇਹਦੇ ਨਾਲ ਬਣਾਈ ਹੈ ਨਾ, ਉਹ ਜੀ ਖੇਤ ਪਏ ਗਧੇ ਨਾਲ ਨਾ ਹੋਵੇ।
ਚਲੋ ਮਾਸੀ ਜੀ, ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਆ ਹਨਾ ਵੀ।
ਨਾ ਨਾ ਭਾਬੀ,
ਨਹੀਂ।
ਮਾਫੀ ਵਾਲੀ ਤਾਂ ਕਿਹੜੀ ਗੱਲ ਹੈ ਪੁੱਤ?
ਤੁਸੀਂ ਕਾਹਤੋਂ ਮਾਫੀ ਮੰਗਦੇ ਹੋ?
ਪਤਾ ਕੀ ਹੈਗਾ, ਹੁਣ ਸਾਨੂੰ ਵੀ ਐ ਆ ਵੀ ਜੇ ਤਾਂ ਹੁਣ ਟੁੱਟ ਗਏ, ਫਿਰ ਤਾਂ ਤੂੰ ਸਾਰੀ ਜ਼ਿੰਦਗੀ ਟੁੱਟੀ ਰਹੇਂਗੀ। ਦੇਖ, ਵਰਤਦੇ ਰਹਿ ਜਾਂਦੇ ਹੁੰਦੇ ਆ। ਨਾਲੇ ਕੱਲ ਕੱਲਾਂ ਨੂੰ ਭਾਈ ਤੂੰ ਜ਼ਮੀਨ ਵੰਡਾ ਲਿਆਈ, ਜਵਾਕ ਜੱਲੇ ਦਾ ਵਿਆਹ ਕਰਨਾ, ਫਿਰ ਕਿਹੜਾ ਨਾਨਕਾ ਮੇਲ ਭਾਲੇਂਗੀ? ਨਾਲੇ ਜ਼ਮੀਨ ਥੋੜੀ ਖੜੂਗੀ ਉੱਥੇ ਨਾਨੇ ਮਾਮਿਆਂ ਦੀ ਜਗ੍ਹਾ ਤੇ ਆ ਕੇ।
ਇਹ ਤਾਂ ਭਾਬੀ ਤੂੰ ਸਹੀ ਕਹਿੰਦੀ ਆ ਵੀ ਜਿੱਥੇ ਭਾਈ ਭੈਣ ਖੜ ਜਾਂਦੇ ਨੇ, ਉੱਥੇ ਜ਼ਮੀਨਾਂ ਨਹੀਂ ਖੜਦੀਆਂ।
ਦੇਖ, ਅਸੀਂ ਤੈਨੂੰ ਐ ਨਹੀਂ ਕਹਿੰਦੇ ਵੀ ਅਸੀਂ ਨਹੀਂ ਆਉਂਦੇ, ਪਰ ਸਾਡੇ ਲਈ ਵੀ ਔਖਾ ਥੋੜਾ ਜਿਹਾ ਹਨਾ। ਹੁਣ ਦੇ ਲਾ, ਸੰਧਾਰਾ ਲੈ ਕੇ ਆਇਆ, ਰੱਖੜੀ ਬਣਾਉਣ ਆਇਆ ਤੇਰਾ ਵੀਰਾ, ਤਾਂ ਸਾਨੂੰ ਇੰਨਾ ਕੁਛ ਸੁਣਨਾ ਪੈਂਦਾ।
ਚੱਲ ਅਸੀਂ ਤਾਂ ਆਪਦੀ ਖੁਸ਼ੀ ਨੂੰ ਆਏ ਹੈਗੇ ਹਨਾ, ਅਸੀਂ ਤਾਂ ਹੁਣ ਪਹਿਲਾਂ ਵੀ ਆਏ ਸੀ, ਅੱਗੇ ਵੀ ਆਉਂਦੇ ਰਹਾਂਗੇ। ਪਰ ਐਂ ਕਿ ਵੀ ਜਦੋਂ ਅਸੀਂ ਇਕੱਲੇ ਆ ਜਾਂਦੇ ਹਾਂ ਜਾਂ ਤੁਸੀਂ ਸਾਡੇ ਕੋਲੇ ਜਾਏ ਆਉਂਦੇ ਹੋ, ਉਹਨਾਂ ਦੇ ਮਨ ਦੇ ਵਿੱਚ ਵੀ ਆ ਜਾਂਦਾ ਪਤਾ ਨਹੀਂ ਵੀ ਉੱਧਰੋਂ ਗੱਲਾਂ ਮੁੜ ਜਾਂਦੀ ਹੈ। ਬਾਕੀ ਪਿੰਡ 'ਚ ਵੀ ਅਗਲੇ ਐਂ ਸੋਚਦੇ ਵੀ ਪਤਾ ਨਹੀਂ ਇਹਨਾਂ ਨੇ ਕੁੜੀ ਨੂੰ ਤੋੜਿਆ ਹੋਊ ਉਹਨਾਂ ਨਾਲੋਂ, ਵੀ ਤਾਂ ਹੀ ਇਕੱਲੇ ਇਹਨਾਂ ਦੇ ਘਰੇ ਆ ਕੇ ਜਾਂਦੀ ਹੈ।
ਹੋਰ ਉਹ ਤਾਂ ਹੁਣ ਸਾਨੂੰ ਪਤਾ ਜਾਂ ਰੱਬ ਨੂੰ ਪਤਾ ਵੀ ਅਸੀਂ ਤਾਂ ਕਦੇ ਮਾੜਾ ਨਹੀਂ ਸੋਚਿਆ ਹੈਗਾ। ਪਰ ਅਸੀਂ ਐਂ ਕਹਿੰਦੇ ਆ ਮਾਸੀ ਜੀ, ਇੱਕ ਵਾਰੀ ਸਾਡੇ ਆਇਆਂ ਦੀ ਲਾਜ ਰੱਖ ਲਓ ਵੀ ਤੂੰ ਚੱਲ ਉੱਥੇ, ਅਸੀਂ ਤਾਂ ਭਾਈ ਇੱਕ ਵਾਰੀ ਤੈਨੂੰ ਉਹਨਾਂ ਨਾਲ ਵਰਤਦੇ ਕਰ ਦਈਏ ਹਨਾ, ਵੀ ਸਾਡੇ ਨੇ ਕੋਈ ਗੱਲ ਨਾ ਆਵੇ। ਜ਼ਮੀਨਾਂ ਦਾ ਕੁਛ ਨਹੀਂ ਹੈਗਾ ਪ੍ਰੀਤ, ਦੇਖ ਆਪਾਂ ਨੇ ਤਾਂ ਵੀ ਇੱਥੇ ਹੀ ਰਹਿ ਜਾਣੀਆਂ ਨੇ, ਉਹਨਾਂ ਨੇ ਵੀ ਉਰੇ ਛੱਡ ਜਾਣੀਆਂ ਨੇ। ਇਹ ਤਾਂ ਇੱਕ ਜ਼ਮੀਨਾਂ ਪਿੱਛੇ ਐਵੇਂ ਹੀ ਸਿਰ ਪਾੜਦੇ ਫਿਰੀ ਜਾਂਦੇ ਆ ਲੋਕ।
ਜਾਣ ਨੂੰ ਤਾਂ ਭਾਬੀ ਮੈਂ ਵਗ ਜਾ, ਇਹ ਕੀ ਗਰੰਟੀ ਹੈ ਵੀ ਮੈਨੂੰ ਗਏ ਨੂੰ ਵੀਰਾ ਸਹੀ ਸਿੱਧੇ ਮੂੰਹ ਬੋਲੂਗਾ ਤੇ ਮੇਰੀ ਬੇਇੱਜ਼ਤੀ ਨਹੀਂ ਕਰੂਗਾ?
ਅਸੀਂ ਜਾਵਾਂਗੇ।
ਕਿਉਂਕਿ ਇੱਥੇ ਬਹੁਤ ਮੰਦਾ ਚੰਗਾ ਬੋਲ ਕੇ ਗਿਆ ਵੀਰਾ ਮੈਨੂੰ।
ਮੇਰੀ ਗੱਲ ਸੁਣ, ਅਸੀਂ ਜਾਵਾਂਗੇ ਉਹਨਾਂ ਦੇ ਨਾਲ ਤੇਰੇ ਘਰੇ, ਅਸੀਂ ਜਾਵਾਂਗੇ, ਅਸੀਂ ਉਹਨਾਂ ਦੇ ਭਾਈ ਹੱਥ ਜੋੜ ਲਾਂਗੇ ਵੀ ਚੱਲ ਕੋਈ ਨਾ। ਅਸੀਂ ਕਹਿੰਦੇ ਵੀ ਹੁਣ ਜੁੜਦੇ ਜੁੜ ਜਾਓਗੇ, ਕਾਹਨੂੰ ਸਾਰੀ ਉਮਰ ਲਈ ਫਰਕ ਪਾਉਣੇ ਨੇ। ਇਹ ਗੱਲਾਂ ਬਾਅਦ ਚ ਸਮਝ ਆਉਂਦੀਆਂ ਨੇਗੀਆਂ ਬੰਦੇ ਨੂੰ।
ਮੇਰੀ ਗੱਲ ਸੁਣੋ ਪੁੱਤ, ਅਸੀਂ ਕਿਉਂ, ਅਸੀਂ ਕੋਈ ਸਾਨੂੰ ਜ਼ਮੀਨ ਦਾ ਲਾਲਚ ਨਹੀਂ, ਸਾਡੇ ਕੋਲੇ ਰੱਬ ਦਾ ਤਾਂ ਸਭ ਕੁਛ ਹੈ, ਠੀਕ ਹੈ ਨਾ। ਸੰਧਾਰੇ ਵੇਲੇ ਵੀ ਚਲ ਕੋਈ ਮੈਂ ਆਈ ਨਹੀਂ ਕਹਿੰਦੀ, ਉਹ ਦੇਣੇ ਲੈਣੇ ਊਂ ਵੀ ਆਉਣ ਜਾਣ ਪਿੱਛੇ ਪਤਾ ਨਹੀਂ ਉਹਦੀ ਭਰਜਾਈ ਕਿਹੇ ਦੀ, ਮੈਂ ਤਾਂ ਹੀ ਜਾਣਦੀ ਆ।
ਚਲੋ ਮਾਸੀ ਜੀ, ਹੁਣ ਉਹਨਾਂ ਨੂੰ ਹੱਥ ਲੱਗ ਗਏ ਇੰਨੇ ਕੁ, ਹੁਣ ਅੱਗੇ ਨੂੰ ਆਪ ਹੀ ਸਿਆਣੇ ਹੋ ਜਾਣਗੇ।
ਚਲੋ ਮਾਸੀ, ਧੱਕੇ ਖਾ ਕੇ ਕਹਿੰਦੇ ਹੁੰਦੇ ਨਾ ਵੀ ਧੱਕੇ ਖਾ ਕੇ ਅਕਲ ਆ ਜਾਂਦੀ ਹੁੰਦੀ ਹੈ, ਹੁਣ ਉਹਨਾਂ ਨੂੰ ਅਕਲ ਆ ਗਈ ਹੈਗੀ।
ਹੁਣ ਆਪ ਹੀ ਆਉਣਗੇ ਭੱਜੇ।
ਹੁਣ ਤਾਂ ਆਪੇ ਆਉਂਦੀ ਹੈ, ਪਤਾ ਹੈ ਉਹਨਾਂ ਨੂੰ।
ਹਾਂ, ਇੱਕ ਗਏ ਅਸੀਂ ਕਹਿੰਦੇ ਆ ਤੁਸੀਂ ਸਾਡੇ ਕਹੇ ਤੇ ਇੱਕ ਮੌਕਾ ਦੇ ਕੇ ਦੇਖ ਲਓ ਭਾਈ, ਵੀ ਸਾਡੇ ਸਿਰ ਚੋਂ ਗੱਲ ਲਹਿ ਜੂਗੀ, ਅੱਗੇ ਨੂੰ ਜਿਹੋ ਜਿਹਾ ਤੁਹਾਡੇ ਨਾਲ ਵਰਤਣਗੇ ਤੁਸੀਂ ਵਰਤ ਲਿਓ।
ਚੱਲ ਮੇਰੀ ਗੱਲ ਤੁਸੀਂ ਹੋਰ ਸੁਣੋ ਹਨਾ।
ਹਾਂਜੀ।
ਤੁਸੀਂ ਦੇਖ ਆ ਗਏ, ਤੁਹਾਨੂੰ ਤਾਂ ਮੈਂ ਬਥੇਰਾ ਚਾਹੁੰਦੀ ਆ, ਠੀਕ ਹੈ ਨਾ, ਤੁਹਾਡੇ ਮੂੰਹ ਨੂੰ ਮੈਂ ਭੇਜ ਵੀ ਦੇਵਾਂਗੀ।
ਹਾਂਜੀ।
ਪਰ ਵੀ ਮੈਂ ਆਇਆ ਦੀ ਵੀ ਉੱਥੇ ਗਈ ਨੇ ਇਹਦੇ ਨਾਲ ਵੀ ਖਬਰ ਕੀ ਬਣੂਗੀ।
ਨਹੀਂ ਜਾ ਕਸ ਕਰਦੇ ਮਾਸੀ ਜੀ।
ਕੋਈ ਨਾ ਮਾਸੀ, ਅਸੀਂ ਨਾਲ ਜਾਵਾਂਗੇ, ਇੱਥੇ ਇਕੱਲੀ ਨੂੰ ਥੋੜੀ ਭੇਜ ਦਿਆਂਗੇ।
ਹਾਂ, ਉਹਨਾਂ ਨੂੰ ਖੁਸ਼ੀ ਬਥੇਰੀ ਹੋਊ, ਚੱਲ ਮਾੜਾ ਮੋਟਾ ਉੱਪਰੋਂ ਉੱਪਰੋਂ ਬੋਲਣੀਆਂ ਹੋਣਗੀਆਂ, ਇੱਕ ਦੋ ਗੱਲਾਂ ਬੋਲ ਲੈਣਗੇ, ਨਾਲੇ ਆਪਦੇ ਕਦੇ ਨੋਹਾਂ ਨਾਲੋਂ ਮਾਸ ਟੁੱਟਦੇ ਦੇਖਿਆਗਾ?
ਉਹ ਤਾਂ ਮੈਂ ਮੰਨਦੀ ਹਾਂ ਭਾਬੀ ਵੀ ਨਹੁੰ ਨਾਲ ਮਾਸ ਕਦੇ ਵੱਖ ਨਹੀਂ ਹੋਏ। ਚੱਲ ਤੁਸੀਂ ਮੇਰੇ ਤੋਂ ਵੱਡੇ ਹੋ ਨਾ, ਤੁਸੀਂ ਕੁਛ ਸੋਚ ਕੇ ਕਿਹਾ ਹੋਣਾ। ਮੈਂ ਤਾਂ ਤਿਆਰ ਹਾਂ, ਮੈਨੂੰ ਤਾਂ ਕੋਈ ਐ ਨਹੀਂ ਹੈਗਾ ਵੀ ਹਾਂ।
ਫਿਰ ਸਾਨੂੰ ਤਾਏ ਨੇ ਵੀ ਇਹ ਗੱਲ ਕਹਿਤੀ ਸੀ ਨਾ ਵੀ ਭਾਈ ਤੁਹਾਡਾ ਕੀ ਮਤਲਬ ਬਣਦਾ ਸੀਗਾ, ਕੁੜੀ ਨੂੰ ਤੁਸੀਂ ਆਪਦੇ ਘਰੇ ਰੱਖਿਆ, ਹੁਣ ਕੱਢ ਤਾਂ ਤੁਹਾਨੂੰ ਪਤਾ ਸਕਦੇ ਨਹੀਂ ਮਾਸੀ ਆਪਾਂ ਕਿਸੇ ਨੂੰ, ਚਾਹੇ ਦੁਸ਼ਮਣ ਆ ਜਾਵੇ।
ਮੇਰੀ ਗੱਲ ਸੁਣ ਪੁੱਤ, ਫਿਰ ਵੀ ਚੱਲ ਐ ਸੀ, ਚੱਲ ਜੇ ਮੁੰਡਾ ਆਉਂਦਾ ਜਾਂਦਾ ਸੀ ਤਾਂ ਹੀ ਬਸ ਇਹ ਵਗ ਜਾਂਦੀ ਸੀ।
ਆਵਾਂ ਜਾਵਾਂਗੇ ਤਾਂ ਅਸੀਂ ਮਾਸੀ ਜੀ ਹੁਣ ਵੀ ਫਿਰ ਸਾਨੂੰ ਥੋੜਾ ਜਿਹਾ ਸੌਖਾ ਹੋ ਜਾਊਗਾ, ਸਾਡੇ
ਹੂੰ।
ਚੱਲ ਇਹ ਵੀ ਠੀਕ ਹੈ,
ਸਿਰ ਗੱਲ ਨਹੀਂ ਹੋਊਗੀ।
ਹੁਣ ਆਏ ਇਕੱਲੇ ਸਾਡੇ ਕੋਲ ਜਾ ਕੇ ਪ੍ਰੀਤ ਮੁੜਿਆ ਜੀ, ਤੁਹਾਨੂੰ ਪਤਾ ਕਿ ਪਿੰਡ 'ਚ ਵੀ ਫਿਰ ਸੌ ਸੌ ਗੱਲਾਂ ਕਰਦੇ ਆ, ਵੀ
ਕਰਦੇ ਆ ਪੁੱਤ।
ਚੱਲ ਕੋਈ ਨਾ ਭਾਬੀ,
ਪਤਾ ਨਹੀਂ ਕੋਈ ਇਹ ਆਪਦੇ ਮਤਲਬ ਨੂੰ ਫਿਰਦੇ ਹੋਣਗੇ।
ਐ ਤਾਂ ਇਹ ਵੀ ਮੈਂ ਮੰਨਦੀ ਆਂਗੀ ਵੀ ਸਾਡੇ ਇਹਦੇ ਪਿੱਛੇ ਸਮਾਂ ਦੀ ਤੁਹਾਡੇ ਨਾਲ ਵੀ ਦੇਖੋ ਹਨਾ, ਪਿੰਡ ਤਾਂ ਕਹਿੰਦਾ ਕਰ ਭਈ ਕਹਿਣ ਵੀ ਲੱਗ ਜਾਂਦਾ ਅਗਲਾ।
ਹਾਂ ਕਹਿਣਗੇ ਮਾਸੀ ਜੀ, ਨਾਲੇ ਸਾਨੂੰ ਕਿਹੜਾ ਕੋਈ ਲਾਲਚ ਆ, ਅਸੀਂ ਕਿਹੜਾ ਕੁਛ ਲੈ ਜਾਂਦੇ ਆਂਗੇ ਹਨਾ।
ਹਾਂ,
ਚੱਲ ਕੋਈ ਨਾ ਭਾਬੀ। ਵੀਰੇ ਜੇ ਮੇਰੇ ਜਾਣ ਨਾਲ ਹਨਾ ਉਹਨਾਂ ਨਾਲ ਬੋਲਣ ਨਾਲ ਤੁਹਾਡੇ ਗਲੋਂ ਗੱਲ ਲਹਿੰਦੀ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਵਗ ਜੂੰਗੀ।
ਚੱਲ ਤੂੰ ਐਂ ਕਰ, ਸਾਡੇ ਨਾਲ ਹੀ ਚੱਲ, ਅਸੀਂ ਤਾਂ ਜਿੰਦੇ ਕੁੰਡੇ ਵੀ ਖੁੱਲੇ ਹੀ ਛੱਡਿਆ, ਤੇਰਾ ਵੀਰਾ ਤਾਂ ਖੇਤੋਂ ਆਇਆ ਸੀ, ਐਂ ਟੀ-ਸ਼ਰਟ ਬਦਲ ਕੇ ਆ ਗਿਆ।
ਹੁਣੇ।
ਐਂ ਤਾਂ ਤੁਸੀਂ ਕਿਵੇਂ ਵਗ ਜੂਗੀ, ਤੁਸੀਂ ਇਹਨੂੰ ਚਾਹ ਪਾਣੀ ਤਾਂ ਲਿਆ ਕਰਕੇ।
ਹਾਂ ਹਾਂ, ਚੱਲ ਕੋਈ ਨਾ, ਚਾਹ ਪਾਣੀ ਤਾਂ ਹੁਣ ਉੱਥੇ ਹੀ ਪੀਵਾਂਗੇ।
ਮਾਂ ਮੈਨੂੰ ਜਾਣ ਦੇ ਹਨਾ, ਹੁਣ ਨਾ ਰੋਕੀ।
ਹਾਂ
ਦੇਖ ਪਹਿਲਾਂ ਤੇਰੇ ਕਹੇ ਮੈਂ ਰੁਕ ਗਈ ਸੀ।
ਚੱਲ ਦੇਖ ਲੈ ਪੁੱਤ, ਮੈਂ ਤਾਂ ਤੈਨੂੰ ਕੁਛ ਨਹੀਂ ਕਹਿੰਦੀ, ਜਿਵੇਂ ਤੈਨੂੰ ਚੰਗਾ ਲੱਗਦਾ ਹੈ ਚੱਲ।
ਇਹਨੇ ਤਾਂ ਮਾਸੀ ਜੀ ਤੁਹਾਡੀ ਬਹੁਤ ਰੱਖੀ ਆ, ਜਿਵੇਂ ਤੁਸੀਂ ਇਹ ਕਹਿ ਕੇ ਤੋਰੀ ਉਵੇਂ ਹੀ ਇਹਨੇ ਘਰੋਂ ਪੈਰ ਨਹੀਂ ਪੱਟਿਆ, ਇਹ ਤਾਂ ਉੱਧਰ ਜਾ ਕੇ ਨਹੀਂ ਖੜੀ ਹੈਗੀ, ਤੁਹਾਡੀ ਬਹੁਤ ਇੱਜ਼ਤ ਕਰਦੀ ਆ।
ਇਹ ਤਾਂ ਗੱਲ ਹਾਂ ਮੈਂ ਤਾਂ ਮੰਨਦੀ ਹਾਂ ਪੁੱਤ ਇਹਨੂੰ ਤਾਂ ਮੈਂ।
ਚੱਲ ਕੋਈ ਨਾ ਭਾਬੀ, ਮੈਂ ਚੱਲ ਚੁੰਨੀ ਜੀ ਬਦਲ ਆਵਾਂ।
ਹਾਂ ਚੱਲ ਕੋਈ ਨਾ ਆ ਜਾ, ਮੈਂ ਤਾਂ ਆਪ ਐਂ ਹਲੇ ਨਹਾ ਨੂਹ ਕੇ ਬੈਠੀ ਸੀ, ਤੇਰਾ ਵੀਰਾ ਆ ਗਿਆ, ਫਿਰ ਮੈਂ ਕਿਹਾ ਚੱਲ ਜਾ ਹੀ ਆਉਨੇ ਆਂਗੇ ਕੋਈ ਨਾ।
ਹਾਂ ਵਗ ਜਾਓ ਪੁੱਤ ਫਿਰ। ਫਿਰ ਵੀ ਹੁਣ ਤੁਹਾਡੇ ਕੋਲੇ ਕੌਣ ਆਇਆ ਸੀਗਾ, ਫਿਰ ਉਹਨੂੰ ਕੀ ਕਹਿੰਦੇ ਆ ਕਿ ਤੁਹਾਨੂੰ ਫੋਨ ਫਾਨ ਲਾ ਕੇ ਗਏ ਤਾਂ ਉਹਨਾਂ ਨੇ?
ਨਾ ਸਾਨੂੰ ਤਾਂ ਦੇਖ ਮਾਸੀ ਜੀ ਉਹਨਾਂ ਨੇ ਕੁਛ ਨਹੀਂ ਕਿਹਾ।
ਨਾ ਮਾਸੀ ਸਾਡੇ ਕੋਲ ਕੋਈ ਫੋਨ ਆਇਆ ਨਾ ਕੋਈ ਘਰੇ ਆਇਆ, ਪਰ ਸਾਨੂੰ ਆਪ ਨੂੰ ਵੀ ਸਾਰਾ ਕੁਝ ਅੱਖੀ ਦਿਖਦਾ ਹੀ ਹੈ ਨਾ, ਅਗਲਾ ਜਿਵੇਂ ਪਿੰਡ 'ਚ ਸੌ ਸੌ ਗੱਲਾਂ ਕਰਦੇ ਹੈਗੇ, ਫਿਰ ਹੁਣ ਅਸੀਂ ਵੀ ਕਿੰਨਾ ਕੁ ਟਾਈਮ ਇਹੋ ਜਿਹੀਆਂ ਗੱਲਾਂ ਸੁਣੀ ਚੱਲਾਂਗੇ ਅਗਲੇ ਕੋਲ।
ਅੱਛਾ, ਹਾਂ ਇਹ ਤਾਂ ਹੈਗਾ। ਐ ਤਾਂ ਪੁੱਤ ਮੈਨੂੰ ਪਤਾ ਹੀ ਹੈ, ਤਾਂ ਉਹਦੇ ਵੀ ਆਖਿਆ ਸੀ, ਕਹਿੰਦਾ ਮਾਸੀ ਇੱਕ ਸਾਡੇ ਨਾਲ ਮੋਟਰ ਪਿੱਛੇ ਲੜਦਾ ਹੈਗਾ।
ਚਲੋ ਉਹਦਾ ਤਾਂ ਸਾਨੂੰ ਕੋਈ ਹੀਰਖਾ ਵੀ ਨਹੀਂ ਹੈਗਾ ਜੀ।
ਚਲ ਹੋ ਹੀ ਜਾਂਦਾ ਹੈ ਨਾ, ਮੈਨੂੰ ਸਾਨੂੰ ਐ ਤਾਂ ਮੈਂ ਮਗਰੋਂ ਮੈਂ ਵੀ ਤਿਆਰੀ ਗੱਲ ਮੈਂ ਆਖਿਆ ਵੀ ਉਹਨਾਂ ਵਿਚਾਰਾ ਉਹ ਤਾਂ ਉਹੀ ਗੱਲ ਆਉਂਦਾ ਸੀ, ਇਹਦੇ ਪਿੱਛੇ ਉਹਨਾਂ ਨਾਲ ਵੀ ਵੈਰ ਪੈ ਗਿਆ ਉਹਦਾ।
ਹਾਂਜੀ ਚਲੋ ਜਿਵੇਂ ਮੋਟਰ ਮੂਟਰ ਦਾ ਨਹੀਂ ਸਾਨੂੰ ਹੈਗਾ ਜੀ ਕੋਈ, ਉਹ ਤਾਂ ਕੋਈ ਨਾ, ਉਹ ਬੈਠਾ ਪਰਮਾਤਮਾ ਢਿੱਡ ਭਰਨ ਵਾਲਾ ਹਨਾ।
ਹਾਂ ਇਹ ਤਾਂ ਹੈਗਾ।
ਚਲੋ ਮਾਸੀ ਜੀ ਕੋਈ ਨਾ, ਅਸੀਂ ਇਹਨੂੰ ਜਿਵੇਂ ਲੈ ਕੇ ਜਾਵਾਂਗੇ ਅਸੀਂ ਛੱਡ ਜਾਂਗੇ, ਜੇ ਰਾਤ ਰਹਿ ਵੀ ਗਈ ਕੋਈ ਨਾ, ਇੱਕ ਰਾਤ ਤੁਸੀਂ ਸਾਰ ਲਿਓ।
ਚੰਗਾ ਪੁੱਤ, ਕੋਈ ਨਾ ਮੈਂ ਤਾਂ ਸਾਰ ਲੂੰਗੀ, ਕੋਈ ਨਾ ਸਾਰ।
ਹਾਂ
ਚੱਲ ਠੀਕ ਆ ਮਾਂ।
ਹੈਂ ਚੰਗਾ ਪੁੱਤ, ਤੁਸੀਂ ਨਾਲ ਵਗ ਜਾਓ ਪੁੱਤ।
ਕੋਈ ਗੱਲ ਨਹੀਂ ਮਾਸੀ, ਨਾਲ ਜਾਵਾਂ।
ਹਾਂ ਅਸੀਂ ਨਾ ਮਾਸੀ ਤੁਸੀਂ ਫਿਕਰ ਨਾ ਕਰੋ, ਅਸੀਂ ਨਾਲ ਹੀ ਜਾਵਾਂਗੇ।
ਹੈਂ ਚੰਗਾ
ਠੀਕ ਆ, ਚੰਗਾ ਜੀ।
ਚੰਗਾ ਮਾਸੀ।
ਚੰਗਾ ਪੁੱਤ, ਨਾ ਕੋਈ ਚਾਹ ਨਾ ਪਾਣੀ।
ਚਲੋ ਕੋਈ ਨਾ ਜੀ, ਫੇਰ ਹੀ ਚਾਹ ਪੀਵਾਂਗੇ ਹੁਣ ਤਾਂ।
ਪੰਮਾ ਦੀ ਤੂੰ ਬਸ ਨਾ ਰਹਿ ਜਾਣਾ ਹੋਇਆ, ਜੇ ਹਨੇਰਾ ਸਵੇਰਾ ਹੁੰਦਾ ਹੋਇਆ ਤਾਂ ਤੂੰ ਰਹਿ ਪਈ।
ਕੋਈ ਗੱਲ ਨਹੀਂ ਮਾਸੀ।
ਠੀਕ ਹੈ ਮਾਂ।
ਹੈਂ ਚੰਗਾ ਪੁੱਤ।
ਲੈ ਉਹੀ ਗੱਲ, ਇਹ ਤਾਂ ਬਥੇਰੇ ਬਥੇਰੇ ਚੰਗੇ ਨੇ, ਆ ਬਹੂ ਬਥੇਰੀ ਚੰਗੀ ਆ, ਕੋਲੇ ਆ ਕੁੜੀ ਵੀ। ਉਹੀ ਗੱਲ ਵੀ ਮੈਂ ਤਾਂ ਐ ਆਂਦੀ ਆਂਗੀ, ਹੁਣ ਕੰਨ ਖੁੱਲ ਗਏ। ਚਲ ਵਰਤਦੇ ਵਰਤਣਗੇ, ਮੈਂ ਕਿਉਂ ਮਾੜਾ ਕਹਾਵਾਂ, ਮੈਨੂੰ ਕਿਹੜਾ ਉੱਥੋਂ ਦਾ ਕੋਈ ਲਾਲਚ ਸੀ। ਲਾਲਚ ਤਾਂ ਸਾਨੂੰ ਦੋਨਾਂ ਨੂੰ ਹੀ ਸੀ, ਸੱਸ ਨੂੰ ਸਾਨੂੰ, ਪਰ ਵੀ ਇਹ ਕਮਲੀ ਸੀਗੀ ਐਵੇਂ ਵਾਧੂ, ਜਿਹੜਾ ਉਹੀ ਗੱਲ ਆ ਵੀ ਜਿਵੇਂ ਬਸ ਇਹਨੂੰ ਚੰਗਾ ਲੱਗਦਾ ਕਰ ਲੂਗੀ ਆਪ। ਚਲੋ।
ਮੈਂ ਤੈਨੂੰ ਐ ਕਹਿੰਦਾ ਸੀ, ਚਾਹ ਦੀ ਘੁੱਟ ਬਣਾ ਲੈ, ਮਾੜਾ ਮੋਟਾ ਖੇਤ ਗੇੜਾ ਮਾਰਿਆ ਮੈਂ।
ਉਹ ਤਾਂ ਜੀ ਅੱਜ ਹਵਾ ਸੋਹਣੀ ਚੱਲੀ ਜਾਂਦੀ, ਮੈਂ ਝੋਨਾ ਵੀ ਵੇਖ ਕੇ ਆਈ ਅੱਜ ਤੜਕੇ ਬਾਬੇ ਤੇ ਲੱਸੀ ਪਾ ਕੇ ਆਈ ਹਾਂ ਜਦੋਂ।
ਹੂੰ।
ਵਧੀਆ ਹੀ ਹੋਇਆ ਪਿਆ ਆਪਣਾ ਝੋਨਾ ਤਾਂ।
ਝੋਨਾ ਤਾਂ ਵਧੀਆ ਹੋਇਆ ਪਿਆ, ਤਾਂ ਦਵਾਈ ਜੀ ਕਰਾਉਣ ਵਾਲੀ ਪਈ ਸੀ, ਪੱਤਾ ਲਵੇੜ ਜੀ ਹੋਈ ਪਈ ਹੈ।
ਚਾਹ ਤਾਂ ਬਣਾ ਲੈਣੀ ਆ।
ਹੂੰ।
ਦੇਖੀ ਪ੍ਰਗਟ ਵਰਗੇ ਕਿਵੇਂ ਤੁਰੇ ਜਾਂਦੇ ਆ, ਨਾਲ ਕੁੜੀ ਆ ਆਪਣੀ।
ਇਹ ਕਿਵੇਂ ਤੁਰੇ ਆਉਂਦੇ ਆ? ਚਲ ਆ ਜਾਂਦੇ, ਬੋਲੀ ਨਾ ਚੰਗਾ ਨਾ ਹੁੰਦੇ ਬਾਹਲਾ ਕੋਈ ਨਾ ਬੋਲੀ ਨਹੀਂ, ਪਹਿਲਾਂ ਗੱਲ ਸੁਣ ਲਈ ਕਿਵੇਂ ਆਈ ਜਾਂਦੇ ਆ।
ਕੀ ਹਾਲ ਆ ਹੈਪੀ?
ਵਧੀਆ ਪ੍ਰਗਟ, ਆਏ ਬਹਿ ਜਾ, ਬਹਿ ਬਹਿ, ਕੁਰਸੀ ਲੈ ਲੈ। ਹੋਰ ਭੈਣੇ ਤਕੜੀ ਆ?
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਆ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ ਭਾਈ?
ਮੈਂ ਤਾਂ ਠੀਕ ਆ ਭਾਬੀ।
ਹੋਰ ਸਾਰੇ ਠੀਕ ਠਾਕ ਸੀ ਬਾਈ ਘਰੇ?
ਵਧੀਆ ਸੀ ਬਾਈ, ਤੁਸੀਂ ਦੱਸੋ?
ਵਧੀਆ ਵਧੀਆ, ਠੀਕ ਠਾਕ। ਹੋਰ ਭਰਾ ਦਾ ਘਰ ਦੀ ਗਿਆ ਹੈ?
ਆਈ ਆ ਵੀਰੇ।
ਉਹ ਚੱਲ ਜਿਹੜੀ ਗੱਲ ਹੋ ਗਈ ਬਾਈ, ਹੁਣ ਉਹ ਤੇ ਮਿੱਟੀ ਪਾਓ ਦੇਖ।
ਠੀਕ ਹੈ।
ਆਪਾਂ ਤਾਂ ਇਹੀ ਕਹਿਣੇ ਹੈਗੇ ਵੀ ਤੁਸੀਂ ਵਧੀਆ ਆਪਸ ਵਿੱਚ ਇੱਕ ਦੂਜੇ ਨਾਲ ਵਰਤੋ। ਸਾਡਾ ਤਾਂ ਪਹਿਲਾਂ ਵੀ ਕੋਈ ਇਰਾਦਾ ਹੈ ਨਹੀਂਗਾ ਤੁਹਾਨੂੰ ਇੱਕ ਦੂਜੇ ਨਾਲ ਤੋੜਨ ਦਾ। ਉਹ ਚੱਲ ਤੁਹਾਡੇ ਦਿਮਾਗ ਦੇ ਵਿੱਚ ਮੈਨੂੰ ਨਹੀਂ ਪਤਾ ਵੀ ਕੀ ਹੈ ਕੀ ਨਹੀਂ, ਜਿਹੜਾ ਤੁਹਾਡੇ ਦਿਮਾਗ 'ਚ ਐ ਬੈਠ ਗਿਆ ਵੀ ਪਤਾ ਨਹੀਂ ਇਹ ਤੋੜਨ ਨੂੰ ਫਿਰਦੇ ਆ ਸਾਡੇ ਨਾਲ। ਪਰ ਅਸੀਂ ਤਾਂ ਹੁਣ ਵੀ ਦੇਖ ਇਹਨੂੰ ਪ੍ਰੀਤ ਨੂੰ ਲੈ ਕੇ ਆਏ ਆ, ਅਸੀਂ ਤਾਂ ਇਹੀ ਆਖਦੇ ਹੈਗੇ ਵੀ ਤੁਸੀਂ ਵਧੀਆ ਆਪਸ ਵਿੱਚ ਵਰਤੋ, ਇੱਕ ਦੂਜੇ ਕੋਲੇ ਆਓ ਜਾਓ।
ਹੋਰ ਵੀਰੇ, ਅਸੀਂ ਤਾਂ ਜਾ ਕੇ ਇਹਦੇ ਸਹੁਰੇ ਇਹਦੀ ਸੱਸ ਦੀਆਂ ਮਿੰਨਤਾਂ ਤਰਲੇ ਕੀਤੇ ਵੀ ਭਾਈ ਜੇ ਇਹਨੇ ਆਪਦੇ ਭਾਈ ਭਰਜਾਈ ਨਾਲ ਨਹੀਂ ਵਰਤਣਾ ਤਾਂ ਸਾਡੇ ਵੀ ਨਾ ਆਵੇ। ਜੇ ਉਹਨਾਂ ਨਾਲ ਵਰਤਦੀ ਆ ਵੀ ਚੱਲ ਸਿੱਟੀ ਤਾਂ ਸਾਨੂੰ ਵੀ ਨਹੀਂ ਹੋਈ, ਫਿਰ ਜੀ ਸੱਦ ਕੇ ਆਵੇ, ਚਾਹੇ ਇੱਧਰ 10 ਦਿਨ ਰਹਿ ਕੇ ਜਾਵੇ, ਫਿਰ ਸਾਨੂੰ ਕੋਈ ਗੁੱਸਾ ਨਹੀਂ ਹੈਗਾ।
ਇਹ ਤਾਂ ਸਿਆਣੀ ਗੱਲ ਕਰੀ ਤੂੰ ਭਰਜਾਈ।
ਅਸੀਂ ਤਾਂ ਕਿਹਾ ਵੀ ਟੁੱਟਦੇ ਟੁੱਟ ਜਾਂਦੇ ਆ ਭਾਈ, ਵੀ ਆਪਦੇ ਭਾਈ ਭਰਜਾਈ ਨਾਲ ਵਰਤ, ਜ਼ਮੀਨਾਂ ਨਾਲ ਨਹੀਂ ਵਰਤੀਦਾ ਹੁੰਦਾ।
ਸਹੀ ਗੱਲ ਹੈ ਭਰਜਾਈ।
ਅਸੀਂ ਤਾਂ ਕਦੇ ਨਹੀਂ ਵੀਰੇ ਤੁਹਾਡੇ ਬਾਰੇ ਮਾੜਾ ਕੋਈ ਚੰਗਾ ਕੁਛ ਸੋਚਿਆ ਹੈਗਾ, ਤੁਹਾਡੇ ਦਿਮਾਗ 'ਚ ਪਤਾ ਨਹੀਂ ਕੀ ਹੋ ਗਿਆ ਸੀਗਾ।
ਜ਼ਮੀਨਾਂ ਨਾਲ ਤਾਂ ਭਾਬੀ ਕਦੇ ਮੈਂ ਵੀ ਨਹੀਂ ਵਰਤੀ ਸੀ। ਉਹ ਤਾਂ ਵੀਰੇ ਹੁਣਾਂ ਨੂੰ ਪਤਾ ਨਹੀਂ ਕੀ ਲਾਲਚ ਪੈ ਗਿਆ ਸੀ, ਮੈਨੂੰ ਤਾਂ ਐਂ ਸਮਝ ਨਹੀਂ ਆਉਂਦੀ। ਫਿਰ ਕਹਿੰਦੇ ਹੁੰਦੇ ਆ ਨਾ ਵੀ ਜਿਹੜੀ ਚੀਜ਼ ਇੱਕ ਵਾਰੀ ਸ਼ੁਰੂ ਹੋ ਜਾਏ ਉਹਨੂੰ ਖਤਮ ਕਰਨਾ ਬਹੁਤ ਔਖਾ ਹੁੰਦਾ। ਤੇ ਕੁਛ ਪਤਾ ਨਹੀਂ ਮੰਮੀ ਨੂੰ ਵੀ ਕੋਈ ਲਾਲਚ ਸੀਗਾ, ਉਹ ਵੀ ਥੋੜ੍ਹੀਆਂ ਬਹੁਤੀਆਂ ਗੱਲਾਂ ਮੇਰੇ ਤੋਂ ਲੁਕੋ ਲੈਂਦੇ ਸੀ। ਜੇ ਮੈਨੂੰ ਪਹਿਲਾਂ ਹੀ ਪਤਾ ਹੁੰਦਾ ਨਾ ਵੀ ਤੁਸੀਂ ਸੰਧਾਰਾ ਲੈ ਕੇ ਆਏ ਸੀ, ਮੰਮੀ ਨੇ ਤੁਹਾਨੂੰ ਮੋੜਿਆ, ਹਾਂ ਗੱਲਾਂ ਇੱਥੋਂ ਤੱਕ ਪਹੁੰਚਦੀਆਂ ਹੀ ਨਹੀਂ ਸੀ।
ਹੋਰ ਇਹਨੂੰ ਤਾਂ ਉਹ ਵੀ ਨਹੀਂ ਸੀ ਗੱਲ ਪਤਾ, ਜਦੋਂ ਉੱਧਰ ਰਹਿਣ ਆਈ ਆ ਇਹਨੂੰ ਮੈਂ ਗੱਲਾਂ ਦੱਸੀਆਂ ਵੀ ਭਾਈ ਤੇਰੇ ਭਾਈ ਭਰਜਾਈ ਤਾਂ ਸੰਧਾਰਾ ਲੈ ਕੇ ਗਏ ਸੀ, ਤੇਰੀ ਸੱਸ ਦੀ ਮਾੜੀ ਗੱਲ ਆ ਉਹਨੇ ਮੋੜਤਾ।
ਸਹੀ ਗੱਲ ਹੈ ਭਰਜਾਈ, ਜਿਹੜੀਆਂ ਤੂੰ ਇਹਦੇ ਕੰਨੀ ਪਹਿਲਾਂ।
ਚੱਲ ਰੀਤ ਮੇਰੀ ਗੱਲ ਸੁਣ, ਤੇਰੇ ਦੱਸੇ ਤੋਂ ਤਾਂ ਇਹਨੂੰ ਸੱਚ ਆ ਗਿਆ। ਜਦੋਂ ਅਸੀਂ ਇਹਨੂੰ ਦੱਸਦੇ ਸੀ ਸਾਨੂੰ ਤਾਂ ਇਹ ਫੋਨ ਤੇ ਵੀ ਨਹੀਂ ਚੰਗਾ ਬੋਲਦੀ ਸੀ।
ਉਹ ਚੱਲ ਭਾਬੀ, ਮੌਕੇ ਤੇ ਕਈ ਵਾਰੀ ਹੁੰਦੇ ਆ, ਮਨ ਦੇ ਵਿੱਚ ਕੋਈ ਗੁੱਸਾ ਗਿਲਾ ਹੁੰਦਾ, ਨਹੀਂ ਬੰਦੇ ਨੂੰ ਸਮਝ ਲੱਗਦੀ ਹੁੰਦੀ।
ਦੇਖ ਭੈਣੇ, ਜਿਵੇਂ ਤੁਹਾਨੂੰ ਸੀ ਗੁੱਸਾ ਉਵੇਂ ਹੀ ਇਹਨੂੰ ਹੋਊਗਾ। ਨਾਲੇ ਬੰਦਾ ਗੁੱਸਾ ਕਰਦਾ ਕਿਹਦੇ ਤੇ ਹੁੰਦਾ? ਆਪਦਿਆਂ ਤੇ ਕਰਦਾ ਹੁੰਦਾ। ਆਪਦਿਆਂ ਨਾਲ ਬੰਦਾ ਲੜਦਾ ਬੋਲਦਾ 100 ਵਾਰੀ, ਫੇਰ ਇੱਕ ਚੁੱਲ੍ਹੇ ਚੜਦੇ ਆ। ਹੈ ਕੀ ਆ,
ਸਹੀ ਗੱਲ ਹੈ ਭਰਜਾਈ।
ਚੱਲ ਭਾਬੀ, ਮੇਰੇ ਤੋਂ ਤਾਂ ਜਿਹੜੀਆਂ ਗਲਤੀਆਂ ਹੋਣੀਆਂ ਸੀ ਹੋ ਗਈਆਂ ਹਨਾ, ਫਿਰ ਵੀ ਤੁਸੀਂ ਮੇਰੇ ਤੋਂ ਵੱਡੇ ਸੀ, ਤੁਸੀਂ ਤਾਂ ਕਹਿ ਸਕਦੇ ਸੀ ਨਾ। ਚੱਲ ਮੈਨੂੰ ਮਾਫ ਕਰ ਦਿਓ ਭਾਬੀ।
ਉਹ ਨਹੀਂ ਭੈਣੇ, ਚੱਲ ਕੋਈ ਮਾਫੀ ਆਈ ਤਾਂ ਕੀ ਗੱਲ ਹੈ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਰੀਤ, ਗੱਲ ਇਹ ਨਹੀਂ, ਕੁਛ ਗਲਤੀਆਂ ਸਾਡੀਆਂ ਸੀ, ਕੁਛ ਤੇਰੀਆਂ ਸੀ ਭਾਈ।
ਹਾਂ, ਸਾਥੋਂ ਕੁੜੀ ਕਤਰੀ ਕੋਲ ਜਾਇਆ ਨਹੀਂ ਗਿਆ ਭਾਈ ਟਾਈਮ ਸਿਰ।
ਅਸੀਂ ਤਾਂ ਵੇਖ ਟਾਈਮ ਸਿਰ ਆ ਨਹੀਂ ਸਕੇ ਤੇਰੇ ਕੋਲੇ, ਸਾਡੇ ਸਿਰ ਉਹ ਲਾਂਭਾ ਹੈ ਤੇਰਾ, ਕਿਉਂਕਿ ਵੀ ਮਾਂ ਤੋਂ ਬਾਅਦ ਭਰਾ ਭਰਜਾਈ ਹੁੰਦੇ ਆ ਪੇਕੇ, ਇੰਨੀ ਗਲਤੀ ਸਾਥੋਂ ਵੀ ਹੋ ਗਈ।
ਅਸੀਂ ਵੀ ਆਹੀ ਸੋਚ ਕੇ ਜਾਂਦੇ ਸੀ ਵੀ ਤਾਇਆਂ ਚਾਚਿਆਂ ਦੀਆਂ ਕਿਹੜਾ ਦੂਰ ਹੁੰਦੀਆਂ ਨੇ, ਵੀ ਚੱਲ ਕੋਈ ਨਾ ਭਾਈ ਐਤਕੀ ਤੁਹਾਡਾ ਨਹੀਂ ਹੱਥ ਪਿਆ ਜਲਦੀ ਨਾ ਤੁਹਾਡਾ ਕੋਈ ਟਾਈਮ ਲੱਗਿਆ ਹੋਊਗਾ, ਹੈ ਤੁਸੀਂ ਕਿਤੇ ਡਿੱਕੇ 'ਚ ਹੋਵੋਗੇ ਤਾਂ ਅਸੀਂ ਸੰਧਾਰਾ ਲੈ ਕੇ ਚਲੇ ਗਏ। ਸਾਡੇ ਤਾਂ ਮਨ 'ਚ ਤਾਂ ਕੋਈ ਮੈਲ ਹੀ ਨਹੀਂ ਸੀਗੀ।
ਇਹ ਵੀ ਰੀਤ ਤੂੰ ਚੰਗੀ ਸੀ ਭਾਈ, ਤਾਂ ਤੁਸੀਂ ਜਾ ਕੇ ਲਿਆਏ, ਨਹੀਂ ਹੋਰ ਜਨਾਨੀਆਂ ਨੂੰ ਤਾਂ ਅਗਲਾ ਕਹਿ ਦਿੰਦਾ।
ਹੋਰ ਭੈਣੇ ਲੋਕ ਤਮਾਸ਼ਾ ਦੇਖਦੇ ਆ, ਦੇਖ ਸਾਨੂੰ ਤਾਂ ਇਹ ਨਹੀਂ ਸੀਗਾ ਤੇ ਅਸੀਂ ਕਹਿ ਦਿੰਦੇ ਸਾਨੂੰ ਕੀ ਆ, ਟੁੱਟਦੀ ਆ ਟੁੱਟ ਜਾਵੇ। ਜੇ ਸਾਨੂੰ ਕੋਈ ਲਾਲਚ ਹੁੰਦਾ ਫਿਰ ਤਾਂ ਸਾਡੇ ਮਨ 'ਚ ਆਉਂਦੀ ਮੈਲ, ਪਰ ਸਾਡਾ ਮਨ ਤਾਂ ਕੋਰਾ ਕਾਗਜ਼ ਵਾਂਗੂ ਸਾਫ਼ ਸੀਗਾ। ਸਾਨੂੰ ਤਾਂ ਕੋਈ
ਨਾਲੇ ਭਾਈ ਮੈਂ ਤੈਨੂੰ ਵੀ ਫੋਨ ਤੇ ਬਲਾਈ ਪੁੱਠਾ ਬੋਲੀ, ਇਸ ਗੱਲ ਦੀ ਮਾਫੀ ਮੈਂ ਵੀ ਤੇਥੋਂ ਮੰਗਦੀ ਆ।
ਚੱਲ ਕੋਈ ਨਾ ਭੈਣੇ ਕੋਈ ਨਾ, ਅਸੀਂ ਤਾਂ ਕੋਈ ਗੁੱਸਾ ਨਹੀਂ ਕਰਦੇ, ਤੁਸੀਂ ਸਾਡੇ ਵੱਡੇ ਹੋ ਹਨਾ, ਕੀ ਗੁੱਸਾ ਕਰਕੇ ਕਰਨਾ। ਆਪਾਂ ਤਾਂ ਦੇਖ ਇੱਥੇ ਕੋਈ ਆਪਾਂ ਨੂੰ ਉੱਚ ਨੀਚ ਹੋ ਗਈ, ਕੋਈ ਔਖ ਸੌਖ ਹੋ ਗਈ, ਆਪਾਂ ਹੀ ਭੱਜਣਾ ਇੱਕ ਦੂਜੇ
ਸਹੀ ਗੱਲ ਹੈ ਭਰਜਾਈ, ਆਪਾਂ ਇੱਕ ਦੂਜੇ ਦੇ ਕੰਮ ਆਉਣਾ ਹੈ, ਬਾਕੀ ਸ਼ਰੀਕ ਹੀ ਕੰਮ ਆਉਂਦਾ, ਦੂਜੇ ਦਾ ਕੋਈ ਕੰਮ ਆਉਂਦਾ ਨਹੀਂ, ਆਪਦਾ
ਕਿਹੜਾ ਕੋਈ। ਹਾਂ
ਬਾਕੀ ਭਾਈ ਮੇਰੀ ਗੱਲ ਸੁਣੋ, ਦੋਨੋਂ ਭੈਣ ਭਰਾ ਸੀ, ਇਹ ਕਿਹੜਾ ਬਾਲਾ ਵੱਡਾ ਟੱਬਰ ਸੀ ਹੈ।
ਆਪਦੀ ਹੁੰਦਾ ਭਾਈ। ਹੂੰ।
ਇੱਥੇ ਆਇਆ ਕਰ ਭਾਈ, ਤੇਰਾ ਭਰਾ ਤੇਰੇ ਕੋਲੇ ਦਿਨ ਰਾਤ ਜਾਵੇ।
ਉਹੀ
ਵਰਤ ਦਾ
ਅਸੀਂ ਤਾਂ ਦੇਖ ਲਓ ਜਿਵੇਂ ਇਹਨੂੰ ਲੈ ਕੇ ਆਏ ਆ, ਮੈਂ ਤਾਂ ਉਵੇਂ ਹੀ ਇੱਧਰ ਨੂੰ ਆ ਗਈ। ਅਸੀਂ ਤਾਂ ਉੱਧਰ ਘਰੇ ਪੈਰ ਵੀ ਨਹੀਂ ਪਾਉਣ ਦਿੱਤਾ ਵੀ ਭਾਈ ਪਹਿਲਾਂ ਉੱਧਰ ਜਾ।
ਸਹੀ ਗੱਲ ਆ ਭਰਜਾਈ, ਵਰਤਦਾ ਵਰਤਦਾ ਬੰਦਾ ਵਰਤਣ ਲੱਗ ਜਾਂਦਾ ਹੁੰਦਾ।
ਹੋਰ ਨਾਲੇ ਆਪਣੇ ਵਿਗੜ ਪੈਂਦੇ ਸੀਗੇ, ਨਾਲੇ ਪਿੰਡ 'ਚ ਲੋਕ ਗੱਲਾਂ ਬਣਾਉਂਦੇ ਆ।
ਹਾਂ, ਸਹੀ ਗੱਲ ਹੈ ਭਰਜਾਈ।
ਬਈ ਲੋਕਾਂ ਦਾ ਮੂੰਹ ਨਹੀਂ ਫੜ ਲੈਣਾ, ਲੋਕ ਤਾਂ ਬਥੇਰਾ ਕੁਛ ਕਹਿੰਦੇ ਆ। ਚੱਲ ਕੋਈ ਨਾ, ਤੁਸੀਂ ਸਾਰੀਆਂ ਗੱਲਾਂ ਭੁਲਾਓ।
ਆ ਸਾਨੂੰ ਤਾਂ ਸ਼ੱਕ ਹੀ ਐ ਸੀ ਪੂਰਾ ਵੀ ਤੁਸੀਂ ਕਰੀ ਬੈਠੇ ਹੋ ਸਾਰਾ ਕੁਝ।
ਨਾ ਨਾ ਵੀਰੇ, ਰੱਬ ਨੂੰ ਜਾਨ ਦੇਣੀ ਆ, ਅਸੀਂ ਤਾਂ ਕਦੇ ਕੁੜੀ ਦੇ ਕੰਨ ਨਹੀਂ ਭਰੇ।
ਹੂੰ,
ਪੁੱਛ ਲਓ ਤੁਹਾਡੇ ਮੂੰਹ ਤੇ ਬੈਠੀ ਆ, ਜਦੋਂ ਇਹ ਸਾਡੇ ਬੰਨੀ ਆਈ ਆ ਮੈਂ ਤਾਂ ਉਦੋਂ ਵੀ ਕਿਹਾ ਵੀ ਤੂੰ ਉੱਧਰ ਜਾ ਆ, ਇਹ ਕਹਿੰਦੀ ਨਹੀਂ ਮੇਰੀ ਮੰਮੀ ਨੇ ਕਹਿ ਕੇ ਤੋਰਿਆ ਗਾ। ਹੁਣ ਅਸੀਂ ਕੱਢ ਕਿਵੇਂ ਦਿੰਦੇ ਤੁਹਾਨੂੰ ਪਤਾ।
ਠੀਕ, ਸਹੀ ਗੱਲ ਹੈ ਭਈ।
ਨਾਲੇ ਬਾਈ ਪ੍ਰਾਹੁਣਾ ਵੀ ਸਾਡੇ ਵਾਲੇ ਮਾੜਾ ਸੋਚਦਾ ਹੋਊਗਾ ਵੀ ਕਿਹੇ ਜੇ ਮੇਰੇ ਸਾਲੇ ਸਹੁਰੇ।
ਚਲ ਉਹ ਤਾਂ ਘਰੇ ਹੈ ਨਹੀਂ ਸੀ, ਸਾਨੂੰ ਮਿਲਿਆ ਨਹੀਂ ਹੈਗਾ। ਉਹ ਤਾਂ ਕਹਿੰਦੇ ਬਾਹਰ ਕਿਤੇ ਮਸ਼ੀਨ ਮਸ਼ੂਨ ਤੇ ਗਿਆ ਹੋਇਆ।
ਚਲੋ
ਚੱਲ ਵਧੀਆ, ਉਹਦੇ ਕੋਈ ਕੰਨੀ ਭਾਈ ਗੱਲ ਨਹੀਂ ਪਈ ਹੈਗੀ।
ਉਧਰ ਵਗ ਗਓ।
ਉਹ ਪ੍ਰਾਹੁਣਾ ਗਾ ਫਿਰ ਵੀ ਉਹ ਤੋਂ ਸਾਰੀਆਂ ਗੱਲਾਂ ਦੂਰ ਰਹਿਣ ਤਾਂ ਹੀ ਚੰਗਾ ਗਾ।
ਚਲੋ ਜੀ,
ਚੱਲ ਕੋਈ ਨਾ, ਤੁਸੀਂ ਬੈਠੋ ਤੇ ਮੈਂ ਚਾਹ ਪਾਣੀ ਬਣਾ ਕੇ ਲਿਆਉਣੀ ਆ।
ਠੀਕ ਹੈ,
ਨਾ ਕੋਈ ਨਾ, ਤੁਸੀਂ ਕੁੜੀ ਨੂੰ ਚਾਹ ਪਾਣੀ ਪਿਲਾਓ, ਅਸੀਂ ਵੀ ਜਾ ਕੇ ਦੇਖਦੇ ਹਾਂ ਕੋਈ ਡੰਗਰ ਪਸ਼ੂ ਦਾ।
ਜਾ ਬਣਾ ਲਿਆ ਘੁੱਟ। ਕੋਈ ਨਾ, ਠੀਕ।
ਚੱਲ ਕੋਈ ਨਾ ਰੀਤ, ਹੁਣ ਤੂੰ ਵੀ ਆਈ ਆ ਥੱਕੀ, ਨਾਲ ਹੀ ਕੋਈ ਨਾ ਚਾਹ ਪੀ ਕੇ ਜਾਇਓ ਚੰਗਾ।
ਕੋਈ ਨਾ ਘੁੱਟ ਤਾਂ।
ਬਸ ਆਪਾਂ ਤਾਂ ਇਹ ਕਹਿੰਦੇ ਆ ਵੀਰੇ, ਦੇਖੋ ਅਸੀਂ ਵੀ ਉਹੀ ਆ ਇਹਦੇ ਲਈ, ਤੁਸੀਂ ਵੀ ਉਹੀ ਹੋ ਭਾਈ। ਜਦੋਂ ਨਹੀਂ ਕੋਈ ਉਹ ਹੁੰਦਾ, ਹੁਣ ਜੇ ਇਕੱਠੇ ਦੋ ਭਾਈ ਹੁੰਦੇ ਸਕੇ, ਫਿਰ ਵੀ ਇੱਕ ਕੋਈ ਸੰਧਾਰਾ ਦੇਣ ਜਾਂਦਾ, ਇੱਕ ਸੰਧਾਰਾ ਕੋਈ ਦੇਣ ਜਾਂਦਾ, ਐਂ ਸਮਝ ਲਿਆ ਕਰੋ ਬਈ ਇਹ ਇਕੱਲੀ ਦੇ ਜਾਂਦਾ ਇੱਕ।
ਆਈ ਸਮਝਦੇ ਸੀ ਭਰਜਾਈ, ਪਹਿਲਾਂ ਜਾਂਦੇ ਹੁੰਦੇ ਸੀ। ਗੱਲ ਕਰਾਂ ਹੁਣ ਮੈਂ ਮਾੜਾ ਜਿਹਾ ਉਲਝ ਗਿਆ, ਉਹਨੇ ਪੁੱਛਿਆ ਤਾਂ ਹੈਗਾ ਸੀ ਮੈਨੂੰ ਪ੍ਰਗਟ ਨੇ ਪਹਿਲਾਂ, ਕਹਿੰਦਾ ਵੀ ਤੂੰ ਜਾਣਾ?
ਬਸ ਤੁਸੀਂ
ਮੈਂ ਕਿਹਾ ਵੀ ਮੈਂ ਜੇ ਠਹਿਰ ਕੇ ਜਾਊਂ, ਤੂੰ ਪਹਿਲਾਂ ਜਾ ਆਵਾਂ।
ਉਹ ਚੱਲ ਬਾਈ, ਜੇ ਕੋਈ ਲੇਟ ਫੇਟ ਵੀ ਹੁੰਦਾ ਤਾਂ ਬੰਦਾ ਘੱਟੋ ਘੱਟ ਇੱਕ ਵਾਰੀ ਫੋਨ ਜ਼ਰੂਰ ਲਾ ਲਿਆ ਕਰੋ। ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਆਉਣਾ ਹੀ ਜ਼ਰੂਰੀ ਹੁੰਦਾ। ਫੋਨ ਤੇ ਗੱਲਬਾਤ ਕਰਦਾ ਰਹੇ ਨਾ ਤਾਂ ਵੀ ਬੰਦਾ ਵਰਤਦਾ ਰਹਿ ਜਾਂਦਾ ਹੁੰਦਾ।
ਨਹੀਂ ਜੀ, ਇਹ ਤਾਂ ਕੋਈ ਪੱਕਾ ਕਿਸੇ ਨੇ ਇਹਨਾਂ ਨੂੰ ਉਂਗਲੀ ਲਾਈ ਹੋਈ ਸੀ, ਨਹੀਂ ਇਹ ਕਾਹਨੂੰ ਐ ਕਰਦੇ ਸੀ।
ਸਹੀ ਗੱਲ ਆ ਬਈ। ਹਾਂ,
ਇਹ ਹੁਣ ਚਾਹੇ ਮੰਨਣ ਚਾਹੇ ਨਾ ਮੰਨਣ, ਚੜੇ ਚੁੱਕ ਤੇ ਹੀ ਹੋਏ ਸੀ ਕਿਸੇ ਦੀ ਤੇ।
ਨਾਲੇ ਵੀਰੇ, ਰਹੀ ਗੱਲ ਜ਼ਮੀਨ ਦੀ, ਮੈਂ ਜ਼ਮੀਨਾਂ ਤੋਂ ਕੀ ਕਰਾਉਣਾ?
ਆ ਭਾਈ ਬਾਹਰ।
ਨਾਲੇ ਇੰਨੇ ਸਾਲ ਹੋ ਗਏ, ਮੈਂ ਕਿਹੜਾ ਅੱਗੇ ਕਦੇ ਤੁਹਾਡੇ ਤੋਂ ਜ਼ਮੀਨਾਂ ਮੰਗੀਆਂ ਨੇ? ਤੁਹਾਡੀ ਜ਼ਮੀਨ ਹੈ, ਚਾਹੇ ਤੁਸੀਂ ਹਿੱਸੇ ਤੇ ਦਿਓ, ਚਾਹੇ ਠੇਕੇ ਤੇ ਜਾਓ, ਵਾਹੋ, ਚਾਹੇ ਕੁਛ ਮਰਜ਼ੀ ਕਰੋ, ਮੈਂ ਕੀ ਕਰਾਉਣਾ ਹੈ? ਇੱਕ ਛੱਡ ਚਾਹੇ 10 ਲਿਮਟਾਂ ਕਰਾ ਲਓ ਭਾਈ, ਮੈਂ ਤਾਂ ਕੋਈ ਇਤਰਾਜ਼ ਨਹੀਂ।
ਕੋਈ ਨਾ ਭੈਣੇ, ਬਸ ਜੇ ਤੂੰ ਸਹਿਮਤ ਆ, ਆਪਾਂ ਬਾਕੀ ਗੱਲਾਂ ਸਾਰੀਆਂ ਛੱਡ, ਕੋਈ ਗੱਲ ਨਹੀਂ, ਅੰਦਰ ਬਹਿ ਕੇ ਆਪਾਂ ਚਾਹ ਪਾਣੀ ਪੀਓ। ਆਜੋ ਅੰਦਰ ਆਜੋ, ਇਹ ਗਰਮੀ ਹੈ।
ਆ ਜਾਓ ਭਾਬੀ।
ਭਾਬੀ,
ਹਾਂ ਪ੍ਰਗਟ।
ਕੀ ਕਰੀ ਜਾਂਦੇ ਹੋ?
ਕੁਛ ਨਹੀਂ, ਮੈਂ ਤਾਂ ਸਬਜ਼ੀ ਬਣਾਈ ਜਾਂਦੀ ਆ ਤੇ ਖੀਰ ਬਣਾਈ ਆ ਮੈਂ ਭੈਣ ਵਾਸਤੇ।
ਅੱਛਾ, ਚਲੋ ਵਧੀਆ ਕਰਿਆ।
ਹਾਂ, ਤੂੰ ਕਿਵੇਂ ਆਉਣਾ?
ਉਹ ਮੈਂ ਤੁਹਾਨੂੰ ਐਂ ਕਹਿੰਦਾ ਸੀਗਾ, ਮਾਂ ਨੇ ਭੇਜਿਆ ਸੀ ਮੈਨੂੰ ਤਾਂ, ਕਹਿੰਦੀ ਵੀ ਜੇ ਦਾਲ ਸਬਜ਼ੀ ਦਾ ਕੋਈ ਨਹੀਂ ਹਜੇ ਕਰਿਆ ਤਾਂ ਉਧਰ ਆ ਜਾਂਦੇ, ਉਧਰ ਵੀ ਰੋਟੀ ਪੱਕੀ ਪਈ ਸੀਗੀ।
ਹਾਂ, ਅੱਛਾ। ਨਾ ਨਾ, ਕੋਈ ਨਾ, ਮੈਂ ਦਾਲ ਸਬਜ਼ੀ ਤਾਂ ਬਣਾਈ ਬੈਠੀ ਆ, ਬਸ ਮੈਂ ਆਟਾ ਗੁੰਨ ਕੇ ਰੋਟੀ ਲੱਗ ਜਾਂਦੀ ਆ।
ਠੀਕ ਹੈ।
ਤੇ ਹਾਂ,
ਤੇ ਉਹ ਮਾਂ ਨੇ ਆਖਿਆ ਹੈਗਾ ਵੀ ਇਕੱਲੀ ਭੈਣ ਨੇ ਨਹੀਂ ਉਧਰ ਆਉਣਾ, ਤੁਸੀਂ ਵੀ ਦੋਨੇ ਜਣੇ ਨਾਲ ਹੀ ਆਇਓ ਉਧਰ।
ਅੱਛਾ, ਕੋਈ ਨਾ, ਉਹ ਦੋਨੋਂ ਭੈਣ ਭਰਾ ਅੰਦਰ ਬੈਠੇ ਗੱਲਾਂ ਕਰੀ ਜਾਂਦੇ ਆ, ਜੇ ਤੂੰ ਵੀ ਜਾਣਾ ਹੈ ਤਾਂ ਅੰਦਰ ਜਾ ਵੜਾ, ਚੰਗਾ।
ਕੋਈ ਗੱਲ ਨਹੀਂ, ਫਿਰ ਮੈਂ ਅੰਦਰ ਹੀ ਵਗ ਜਾਂਦਾ ਮੈਂ ਫਿਰ।
ਹਾਂ, ਅਸੀਂ ਤਿੰਨੇ ਹੀ ਆ ਜਾਂਗੇ, ਕੋਈ ਨਾ ਫਿਕਰ ਨਾ ਕਰ ਇਸ ਗੱਲ ਦਾ।
ਠੀਕ ਹੈ।
ਤੇ ਨਾਲੇ ਮੇਰੀ ਗੱਲ ਸੁਣ, ਉੱਧਰ ਰੋਟੀ ਖਾ ਲਈ ਕਿ ਇੱਧਰ ਖਾ ਲਈ, ਗੱਲ ਤਾਂ ਇੱਕ ਹੀ ਹੈ।
ਹਾਂ ਹਾਂ, ਉਹ ਤਾਂ ਠੀਕ ਹੈ।
ਮੈਂ ਤਾਂ ਸਮਾਂ ਦੀ ਐਂ ਕਹਿੰਦੀ ਸੀ ਵੀ ਮੈਂ ਅੱਜ ਖੀਰ ਬਣਾਈ ਸੀ, ਤੂੰ ਖੀਰ ਲੈ ਜੀ, ਡੋਲੀ 'ਚ ਬੈਠ ਜਾ।
ਕੋਈ ਗੱਲ ਨਹੀਂ, ਫਿਰ ਮੈਂ ਉਹਨਾਂ ਕੋਲ ਬਹਿ ਜਾਂਦਾ ਹੈਗਾ ਅੰਦਰ।
ਹਾਂ, ਅੰਦਰ ਬਹਿ ਜਾ, ਚੰਗਾ।
ਹਾਂ ਠੀਕ ਹੈ।
ਹੈਲੋ, ਹਾਂ, ਸਤਿ ਸ਼੍ਰੀ ਅਕਾਲ ਮੰਮੀ। ਫੋਨ ਤਾਂ ਮੈਂ ਤੈਨੂੰ ਤਾਂ ਲਾਇਆ, ਮੈਂ ਕਿਹਾ ਨਾ ਅਸੀਂ ਪ੍ਰਗਟ ਕੇ ਘਰੇ ਜਾਂਦੇ ਸੀ। ਹਾਂ ਹਾਂ, ਸੁੱਖ ਹੈ, ਗੱਲ ਤਾਂ ਸੁਣ ਲਾ ਪੂਰੀ। ਮੈਂ ਕਿਹਾ ਅਸੀਂ ਪ੍ਰਗਟ ਕੇ ਘਰੇ ਜਾਂਦੇ ਸੀ, ਮੈਂ ਕਿਹਾ ਸਾਨੂੰ ਲੱਗ ਜੂ ਘੰਟਾ ਦੋ ਘੰਟੇ। ਨਾ, ਤਾਈ ਵੀ ਠੀਕ ਹੈ ਮੇਰੀ, ਤਾਈ ਨੂੰ ਤਾਂ ਕੁਛ ਨਹੀਂ ਹੋਇਆ। ਮੈਂ ਤੈਨੂੰ ਗੱਲ ਦੱਸਦੀ ਐ, ਪ੍ਰਗਟ ਤੇ ਅੱਜ ਰੀਤ ਆਏ ਸੀ। ਹਾਂ, ਤੇ ਨਾਲ ਆਈ ਸੀ ਸਾਡੀ ਕੁੜੀ। ਹਾਂ, ਪ੍ਰੀਤ ਆਈ ਸੀ।
ਨਾ ਨਾ ਮਾਂ, ਲੜਾਈ ਲੜੂਈ ਕਾਹਨੂੰ, ਉਹ ਤਾਂ ਅਸੀਂ ਸਾਥੋਂ ਜਿਹੜੀਆਂ ਗਲਤੀਆਂ ਹੋਈਆਂ ਸੀ ਅਸੀਂ ਮਾਫੀ ਮੰਗ ਲਈ ਤੇ ਕੁੜੀ ਨੇ ਭਾਈ ਮਾਫੀ ਮੰਗ ਲਈ, ਕਹਿੰਦੀ ਮੈਨੂੰ ਜ਼ਮੀਨ ਦੀ ਨਹੀਂ ਲੋੜ, ਵੀ ਬਸ ਮੈਨੂੰ ਗਲਤ ਫਹਿਮੀ ਸੀ ਵੀ ਮੇਰੀ ਸੱਸ ਨੇ ਨਹੀਂ ਦੱਸਿਆ। ਹਾਂ ਵੀ ਭਰਾ ਮੇਰਾ ਸੰਧਾਰਾ ਲੈ ਕੇ ਆਇਆ ਸੀ, ਕਹਿੰਦੀ ਮੇਰੇ ਮਨ 'ਚ ਵੀ ਗੁੱਸਾ ਸੀ ਵੀ ਮੈਨੂੰ ਵੀ ਐਂ ਹੋ ਗਿਆ ਵੀ ਪ੍ਰਗਟ ਮੇਰੇ ਨਾਲ ਵਰਤਦਾ ਤੇ ਹੈਪੀ ਵੀਰਾ ਮੇਰੇ ਨਾਲ ਵਰਤਦਾ ਨਹੀਂ। ਹਾਂ ਹਾਂ, ਨਾ ਮਾਂ ਵਧੀਆ ਬੋਲੇ। ਹਾਂ ਹਾਂ ਹਾਂ, ਪ੍ਰਗਟ ਆਇਆ ਸੀ ਕਹਿਣ ਵੀ ਕਹਿੰਦਾ ਵੀ ਭਾਈ ਤੁਸੀਂ ਉੱਧਰ ਆਓ, ਉੱਧਰ ਆਪਾਂ ਰੋਟੀ ਬਣਾਈ ਹੈ। ਮੈਂ ਕਿਹਾ ਨਹੀਂ ਪ੍ਰਗਟ, ਉਹ ਅੰਦਰ ਬੈਠੇ ਦੋਨੋਂ ਭੈਣ ਭਰਾ ਗੱਲਾਂ ਕਰੀ ਜਾਂਦੇ ਆ। ਹਾਂ ਮਾਂ, ਮਿੱਠਾ ਬਣਾ ਲਿਆ ਸੀ, ਖੀਰ ਬਣਾਈ ਹੈ ਮੈਂ। ਇੰਨਾ ਕੁ ਤਾਂ ਹੁਣ ਪਤਾ ਹੀ ਹੈ। ਬਾਕੀ ਮਾਂ ਊਂ ਕਹਿਣ ਨੂੰ ਤਾਂ ਕੀ ਹੈ, ਉਦਣ ਦਾ ਨਾ ਹੈਪੀ ਵੀ ਮਾੜਾ ਜਿਹਾ ਨਾਰਾਜ਼ ਰਹਿੰਦਾ ਸੀ। ਹਾਂ ਬਾਕੀ ਦੋ ਭੈਣ ਭਰਾ ਐ, ਭੈਣ ਭਾਈਆਂ 'ਚ ਜਦੋਂ ਫਰਕ ਪੈ ਜੇ ਹੋ ਹੀ ਜਾਂਦਾ ਹੁੰਦਾ, ਖੂਨ ਦਾ ਰਿਸ਼ਤਾ ਹੈ। ਹਾਂ ਮਾਂ, ਮੈਂ ਤੈਨੂੰ ਐਂ ਕਹਿੰਦੀ ਸੀ ਬਸ ਹੁਣ ਤੂੰ ਨਾ ਸਾਡੀ ਚਿੰਤਾ ਨਾ ਕਰਿਆ ਕਰ। ਹੋਰ ਹਾਂ ਬਸ ਅਸੀਂ ਨਾ ਤਾਈ ਕੇ ਘਰੇ ਜਾਂਦੇ ਹਾਂ, ਬਸ ਸਾਨੂੰ 2 ਕੁ ਘੰਟੇ ਲੱਗ ਜਾਣਗੇ। ਹਾਂ 7 ਵੱਜ ਗਏ, ਹਾਂ 9-10 ਵਜੇ ਹਾਂ ਵਾਪਸ ਮੁੜ ਕੇ ਆਵਾਂਗੇ। ਹੋਰ ਨਾਲੇ ਮਾਂ ਸਰੀਕੇ ਕਬੀਲੇ 'ਚ ਔਖਾ ਹੋ ਜਾਂਦਾ, ਰਿਸ਼ਤੇਦਾਰੀਆਂ ਵੀ ਇਕੱਠੀਆਂ, ਜਾਨੇ ਵੀ ਇਕੱਠੇ ਆ, ਫਿਰ ਇੱਕ ਦੂਜੇ ਕੰਨੀ ਮੂੰਹ ਕਰਕੇ ਹਾਂ ਪਿੱਠ ਜੀ ਕਰਕੇ ਬੈਠਣੀ ਔਖੀ ਹੋ ਜਾਂਦੀ ਹੈ। ਹੂੰ ਹਾਂ ਚੱਲ ਕੋਈ ਨਾ, ਤੂੰ ਚਿੰਤਾ ਨਾ ਕਰ, ਬਥੇਰਾ ਸੋਹਣਾ ਸੂਟ ਦੇਵਾਂਗੇ, ਕੋਈ ਨਾ ਇੱਕ ਸਾਡਾ ਦੋ ਸੂਟ ਬਣਾ ਦਾਂਗੇ ਕੁੜੀ ਨੂੰ, ਤੂੰ ਨਾ ਚਿੰਤਾ ਕਰਿਆ ਕਰ। ਚੱਲ ਚੰਗਾ ਮਾਂ, ਚੱਲ ਚੰਗਾ, ਮੈਂ ਜਿੰਦੇ ਜੁੰਦੇ ਜੇ ਲਾ ਦਾਂ। ਚੰਗਾ ਚੱਲ, ਮਾਂ ਨੂੰ ਤਾਂ ਦੱਸਤਾ ਫੋਨ ਕਰਕੇ, ਮਾਂ ਦੀ ਟੈਨਸ਼ਨ ਤਾਂ ਦੂਰ ਕਰੀ। ਲੈ ਜਿੰਦੇ ਜੇ ਲਾ ਦਾਂ।
ਹੈਪੀ ਕਿੱਧਰ ਫਿਰਦਾ ਹੈਗਾ?
ਕਿਵੇਂ ਪ੍ਰਗਟਾ?
ਠੀਕ ਹੈ, ਵਧੀਆ।
ਵੇਲੇ ਬੈਠਾ ਤੇ?
ਉਹ ਮੋਟਰ ਛੱਡ ਰੱਖੀ ਸੀ ਯਾਰ ਬਲਕਰਨੇ ਵਾਲੀ।
ਅੱਛਾ।
ਆ ਜੇ ਹੁਣੀ ਆਈ ਹੈ ਲਾਈਟ।
ਤੇ ਫਿਰ ਉਹਦਾ ਲਫਾਫਾ ਪਾਇਆ?
ਲਫਾਫਾ ਤਾਂ ਫਿਰ ਮੈਂ ਲੈ ਆਂਦਾ ਸੀਗਾ ਉਦੋਂ, ਉਹਨੂੰ ਕਹਿਤਾ ਸੀਗਾ, ਮੈਂ ਕਿਹਾ ਵੀ ਭਾਈ ਜਿੰਨਾ ਟਾਈਮ ਝੋਨਾ ਝੋਨਾ ਹੈਗਾ ਗਾ ਵੀ ਉਹਨਾਂ ਟਾਈਮ ਭਾਈ ਮੈਂ ਪਾ ਲੂੰਗਾ ਮੋਟਰ ਨਾਲ।
ਅੱਛਾ।
ਮੈਂ ਕਿਹਾ ਚੱਲ ਜਿਹੜਾ ਕੋਈ ਖਰਚਾ ਪੱਠਾ ਹੋਇਆ ਮੈਂ ਕਿਹਾ ਉਹ ਜਿਹਾ ਤੂੰ ਲੈ ਲਈ, ਊਂ ਵੀ ਉਹਦੇ ਵਾਲੀ ਵਿਹਲੀ ਖੜੀ ਰਹਿੰਦੀ ਆ ਮੋਟਰ। ਕਹਿੰਦਾ ਚੱਲ ਕੋਈ ਨਾ, ਕਹਿੰਦਾ ਝੋਨਾ ਕਿਰਾਂ ਤੋਂ ਪਾ ਲਾ। ਮੈਂ ਕਿਹਾ ਚੱਲ ਕਣਕਾਂ ਵੇਲੇ ਤਾਂ ਦੇਖ ਲਾਂਗੇ, ਫਿਰ ਕੋਈ ਸੋਲਰ ਸੂਲਰ ਵਾਲੀ ਦਾ ਹੱਲ ਕਰ ਲਾਂਗੇ।
ਉਹ ਨਾ ਨਾ, ਹਜੇ ਵੀ ਨਾ ਚੱਕ ਕੇ ਪੈਸੇ ਲਾਈ, ਕੋਈ ਗੱਲ ਨਹੀਂ। ਜਿੰਨੇ ਤੱਕ ਮੇਰੀ ਆਈ ਮੋਟਰ ਹੈਗੀ ਆ, ਹੁਣ ਛੱਡ ਲਿਆ ਕਰ ਮੋਟਰ, ਕੋਈ ਗੱਲ ਨਹੀਂ, ਠੀਕ ਹੈ, ਪਾ ਲਿਆ ਕਰ। ਐਵੇਂ ਕਿਸੇ ਦੀ ਮੋਟਰ ਨਾ ਛੱਡਦਾ ਪਤਾ ਅੱਬਾ ਤਾਂ ਤੂੰ ਲਿਫਾਫੇ ਦੇ ਵੀ ਪੈਸੇ ਲਾਉਣੇ ਨਹੀਂ ਸੀ। ਜਿਹੜੀਆਂ ਗੱਲਾਂ ਹੋ ਗਈਆਂ ਚਲੋ ਹੋ ਗਈਆਂ, ਹੁਣ ਤਾਂ ਜਦੋਂ ਤੂੰ ਹਾਂ ਗੱਲ ਐਡੀ ਵੱਡੀ ਤੂੰ ਕਰੀ ਹੈ, ਹੁਣ ਤੈਨੂੰ ਪਤਾ ਹੀ ਹੈ, ਕੋਈ ਗੱਲ ਨਹੀਂ, ਠੀਕ ਹੈ, ਤੂੰ ਛੱਡ ਲਿਆ ਕਰ ਮੋਟਰ ਆਪਣੀ। ਜਿੱਦੇ ਚੱਲ ਮੇਰੀ ਵਾਰੀ ਹੋਇਆ ਕਰੂਗੀ ਉਹਦੇ ਨਾਲ ਛੱਡਿਆ ਕਰ, ਜਿੱਦੇ ਵਿਹਲੀ ਹੋਇਆ ਕਰੂ ਛੱਡ ਲਿਆ ਕਰੇ।
ਹੂੰ ਹੂੰ।
ਠੀਕ ਹੈ।
ਹਾਂ।
ਚਲ ਕੋਈ ਨਾ, ਲਫਾਫਾ ਤਾਂ ਫੇਰ ਵੀ ਕੰਮ ਆਈ ਜਾਊਗਾ, ਤਾਂ ਚੱਲ ਪਿਆ ਹੈਗਾ, ਇਕੱਠਾ ਕਰਕੇ ਰੱਖਦੇ ਹਾਂ।
ਚੱਲ ਕਈ ਵਾਰ ਐ ਵੀ ਉਹ ਜਦੋਂ ਉਦੋਂ ਤੰਗੀ ਜੀ ਹੁੰਦੀ ਆ, ਉਹਦੇ ਵਿੱਚ ਦੀ ਛੱਡ ਲਿਆ ਕਰੀ।
ਹਾਂ ਹਾਂ ਹਾਂ।
ਜਦੋਂ ਲਾਉਣ ਵੇਲੇ ਲਿਫਾਫਾ ਦਾ ਕੰਮ ਆਈ ਜਾਊਗਾ। ਚੱਲ ਜਿਹੜਾ ਹੁਣ ਲਾ ਤੇ 2 ਰੁਪਏ ਉਹਦੇ ਤਾਂ ਕੰਮ ਆਉਣਗੇ ਹੁਣ।
ਉਹ ਮੈਨੂੰ ਐ ਸੀਗਾ, ਮੈਂ ਕਿਹਾ ਚੱਲ ਅੱਜ ਭਰ ਦਿੰਨੇ ਹੈਗੇ ਆ, ਬੱਦਲਬਾਈ ਦਾ ਕਰਕੇ 2-3 ਦਿਨ ਹੋ ਗਏ ਪੱਤਾ ਲਪੇਟ ਜੀ ਵਾਹਵਾ ਨਿਕਲਿਆ ਹੀ ਕਿਰਾ ਹਜੇ ਚ। ਮੈਨੂੰ ਐ ਚੱਲ ਜੇ ਸਪਰੇਅ ਜੀ ਕਰ ਦਈਏ ਕੱਲ ਨੂੰ, ਫਿਰ ਸਮਾਂ ਦੀ ਵਧੀਆ ਐ ਵੀ ਪਾਣੀ ਲਾਏ ਤੋਂ ਬਿਨਾ ਆਹੋ ਜੀਰੀ ਨੂੰ ਧੱਕਾ ਲੱਗਦਾ ਕਈ ਵਾਰੀ।
ਹੋਰ ਬਸ
ਮੈਂ ਕਿਹਾ ਚੱਲ।
ਸਹੀ ਗੱਲ ਹੈ, ਇਹ ਤਾਂ ਕਰਦੇ ਦਵਾਈ ਤੇ ਬਾਕੀ ਭਰ ਕੇ ਨਾ ਪਦਾਮ ਛੱਡ ਦੇ, ਲੋੜ ਹੀ ਨਹੀਂ ਯਾਰ। ਬਸ ਉਹ ਚੜਨ ਦਾ ਡਰ ਹੁੰਦਾ ਤਾਂ ਜ਼ਰੂਰ ਤੇ ਗੱਲ ਕਾ ਕਾਸੇ ਦੀ ਲੋੜ ਨਹੀਂ ਫਿਰ।
ਹੂੰ। ਉਹ ਪ੍ਰਧਾਨ ਦਾ ਤਾਂ ਹੀ ਰਿਸਕ ਜਿਹਾ ਨਹੀਂ ਲੈਂਦੇ ਯਾਰ, ਐਤਕੀ ਇੱਕ ਦੋ ਜਣਿਆਂ ਨੂੰ ਚੜ ਗਈ ਪਹਿਲਾਂ।
ਹਾਂ, ਕਹਿੰਦੇ ਤਾਂ ਹੀ।
ਤਾਂ ਹੀ ਮੈਂ ਵੀ ਕਾਹਨੂੰ ਇਹੋ ਜਿਹਾ ਰਿਸਕ ਜਿਹਾ ਲੈਣਾ ਹੈਗਾ, ਮੈਂ ਉਹਦੇ ਨਾਲ ਤਾਂ ਚੰਗਾ ਚੱਲ ਆਇਆ ਕਿ ਜਿੱਥੇ ਇੱਕ ਸਪਰੇਅ ਹੋਣੀ ਆ ਉੱਥੇ ਦੋ ਹੋ ਜਾਣਗੇ। ਚੱਲ 15 ਪ੍ਰਧਾਨ ਦਾ ਵੀ ਐ ਹੁੰਦਾ, ਚੱਲ 20-25 ਦਿਨਾਂ ਦਾ ਰਿਜ਼ਲਟ ਹੈਗਾ, ਉਹੀ ਆ। ਚੱਲ ਆਇਆ ਸਪਰੇਅ ਇੱਕ ਕਰਤੀ, ਉਹਦਾ 10-12 ਦਿਨਾਂ ਦਾ ਰਿਜ਼ਲਟ ਹੋਈ ਜਾਂ ਦੋ ਕਰ ਦਿਆਂਗੇ।
ਚੱਲ ਹਾਂ ਗੱਲ ਨੀ।
ਹੋਰ ਕੱਲ ਨੂੰ ਕੋਈ ਐਵੇਂ ਉਨੀ ਇੱਕੀ ਗੱਲ ਹੋ ਗਈ ਯਾਰ, ਫੇਰ ਆਪ ਨੂੰ ਆਪਦੇ ਉੱਤੇ ਲੱਗਣ ਨੂੰ ਉਹਨਾਂ ਤਾਂ ਹੋ ਜਾਂਦਾ ਹੈਗਾ। ਬਾਕੀ ਸਿਰ ਐ ਨਹੀਂ ਪਤਾ ਹੁੰਦਾ ਹੈਗਾ ਵੀ ਇਹ ਜ਼ਿਆਦਾ ਕੰਮ ਵੱਧ ਜੇ ਫਿਰ ਲੋਟ ਨਹੀਂ ਆਉਂਦਾ ਹੁੰਦਾ।
ਅੱਗੇ ਵੀ ਸਿੱਟਦੇ ਦੀ ਗੱਲ ਕਰ, ਹੁਣ ਜਾਂ ਸ਼ਾਮ ਨੂੰ ਸਿੱਟੇ ਯਾਰ ਜਾਂ ਸਵੇਰੇ ਸਿੱਟੇ ਹੋ ਤਾਂ ਤਾਂ ਕੋਈ ਫਰਕ ਪੈਂਦਾ।
ਉਹ ਹੈ ਤਾਂ ਖੈਰ ਰਿਸਕੀ ਜਿਹਾ ਕੰਮ ਹੀ ਹੈ ਇਹ।
ਗਰਮਾਇਸ਼ ਵਾਲੀ ਹੁੰਦੀ ਆ ਬਸ ਉਹ।
ਗਰਮੈਸ਼ ਦਾ ਕਰਕੇ ਹੀ ਹੈ ਨਾ, ਹੁਣ ਪੁਰਾ ਚੱਲੀ ਜਾਂਦਾ ਸਾਰਾ ਦਿਨ ਬੱਦਲਾਂ ਦੀ ਊਂ ਗਰਮੈਸ਼ ਹੋਈ ਰਹਿੰਦੀ ਹੈ।
ਹੂੰ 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 ਹੂੰ
ਜੇ ਮੌਸਮ ਠੰਡਾ ਹੋਵੇ ਫਿਰ ਵੀ ਫਰਕ ਹੁੰਦਾ ਹੈ।
ਸਹੀ ਗੱਲ ਆ।
ਇਹ ਤਾਂ ਊਂ 10 ਮਿੰਟ ਹਰਾ ਵੱਢਣ ਲੱਗਦੇ ਆ ਤਾਂ ਸਾਹ ਰੁਕਣ ਲੱਗ ਜਾਂਦਾ ਹੈਗਾ, ਇਹਦੇ ਤਾਂ ਫਿਰ ਵੀ ਜੀਰੀ 'ਚ ਤਾਂ ਰੁਕੂਗਾ।
ਆ ਫੇਰ ਬਈ ਵਿੱਚ ਝੋਨੇ 'ਚ ਵੜਨ ਦੀ ਲੋੜ ਨਹੀਂ ਪੈਂਦੀ 10-15 ਦਿਨ, ਉਹਦਾ ਮੁਸ਼ਕ ਹੀ ਇਹੋ ਜਿਹਾ ਕਹਿੰਦੇ ਕਿਸੇ ਨੂੰ ਨੀ ਛੱਡਦੀ ਨਾ ਉਹ ਸੱਪ ਨਾ ਕਿਰਲੀ।
ਹੂੰ
ਫਿਰ ਤਾਂ ਬਾਈ ਵਿੱਚ ਆਹ ਕੀੜਾ ਪਤੰਗਾ ਇਹਦਾ ਪੈਣੀ ਕੀ ਹੈ।
ਹੂੰ ਹੂੰ ਇਹ ਤਾਂ ਹੈ।
ਇਹ ਚੀਜ਼ ਤਾਂ ਵਧੀਆ ਬਣਾਈ ਸੀ ਉਹ ਗੱਲ ਕਰ, ਹਾਂ ਚੀਜ਼ ਚੜ ਜਾਂਦੀ ਹੈ।
ਉਹ ਜਾਂ ਤਾਂ ਫਿਰ ਉਹੀ ਹੈ ਨਾ, ਜਾਂ ਤਾਂ ਕੋਈ ਇਹੋ ਜਿਹੀ ਸੋਧ ਕਰਨ ਵੀ ਜਿਹੜੀ ਬੰਦੇ ਨੂੰ ਨਾ ਚੜੇ।
ਹਾਂ।
ਚੱਲ ਇਹ ਜਿਹੇ ਜਿਹੜੇ ਜਾਨਵਰ ਵਿੱਚ ਹੁੰਦੇ ਆ ਕਿ ਧੱਕਾ ਕਰਦੇ ਜੀਰੀ ਨੂੰ, ਉਹ ਤਾਂ ਚੱਲ ਮੰਨੀ ਆਪਾਂ।
ਹੂੰ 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 ਉਹ ਐਂ ਜੋ ਹਵਾ ਹਵਾ ਚੱਲ ਪੈਂਦੀ ਹੈ ਭੈਣ ਚੋਦ, ਜਿਹੜੇ ਪਾਸੇ ਮੂੰਹ ਹੁੰਦਾ ਕਈ ਵਾਰ ਉਹ ਉਸ ਪਾਸੇ ਆ ਕੇ ਮੂੰਹ ਤੇ ਵੱਜਦੀ ਆ, ਉਹ ਫਿਰ ਉੱਥੋਂ ਚੜਦੀ ਆ।
ਹੂੰ।
ਹੂੰ। ਚਲੋ ਹੋਰ ਠੀਕ ਹੈ।
ਹਾਂ ਠੀਕ ਹੈ, ਵਧੀਆ।
ਚੱਲ ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਅੱਜ ਦਾ ਚੱਲ ਉਹ ਛੱਡੀ ਬੈਠਾ, ਚੱਲ ਪੁੱਛੀ ਆ ਹੁਣ ਤਾਂ ਛੱਡ ਲੈ ਤੇ ਗਾਹਾਂ ਤੋਂ ਚੱਲ ਆਪਣੇ ਹੀ ਛੱਡ ਲਿਆ ਕਰ ਬਸ, ਕਿਸੇ ਨੂੰ ਲੋੜ ਨਹੀਂ।
ਕੋਈ ਨਾ, ਆਪਣੇ ਲਈ ਛੱਡ ਲਿਆ ਕਰੂੰਗਾ ਗਾਹਾਂ ਤੋਂ।
ਹਾਂ ਹਾਂ, ਚੱਲ ਕੋਈ ਨਾ, ਫਿਰ ਦੇਖਦੇ ਆ, ਰੱਬ ਸੁੱਖ ਰੱਖੇ, ਫਿਰ ਉੱਥੇ ਸਾਂਝੀ ਲਾ ਲਾਂਗੇ ਇੱਕ ਮੋਟਰ ਤੀਹ ਤੇ।
ਠੀਕ। ਹਾਂ ਐਂ ਕਰ ਲਾਂਗੇ, ਉੱਥੇ ਸਮਾਂ ਦੀ ਵਾਹਣ ਥੋੜਾ ਥੋੜਾ ਵਾਹਣ ਆ ਉੱਥੇ।
ਹੂੰ।
ਉੱਥੇ ਤਾਂ ਇੱਕ ਮੋਟਰ ਵੀ ਦੋਨੇ ਵਾਹਣਾਂ ਨੂੰ ਪਾਲੀ ਜਾਊਗੀ।
ਹਾਂ ਕਰ ਲਾਂਗੇ।
ਹੂੰ
ਚਲੋ ਇੰਨੇ ਨੂੰ ਕੋਈ ਸਕੀਮ ਆ ਜੂ, ਸਬਸਿਡੀ ਤੇ ਆ ਜੂ, ਜ਼ਰੂਰੀ ਹੈ। ਗੱਡੀਆਂ ਚੱਕ ਕੇ ਫਾਲ ਲੈਣਾ, ਜਿੰਨਾ ਸਰਦਾ ਉਹਨਾਂ ਸਾਰ ਲਾ, ਜਦੋਂ ਕੋਈ ਸਬਸਿਡੀ ਜਿਹੀ ਆ ਗਈ ਲਵਾ ਲਾਂਗੇ।
ਹੂੰ। ਠੀਕ ਹੈ।
ਠੀਕ ਹੈ।
ਤੂੰ ਕਿਵੇਂ ਇਹਨਾਂ ਨੇ ਰੇਗੜਾ ਮਾਰਨ ਆ ਗਿਆ?
ਮੈਂ ਉਹੀ ਆ ਗਿਆ ਯਾਰ, ਮੈਂ ਕਿਹਾ ਚੱਲ ਖੇਤ ਜੇ ਗੇੜਾ ਦੇ ਆਵਾਂ, ਅੱਜ ਵਿਹਲੇ ਜਿਹੇ ਸੀ।
ਅੱਛਾ।
ਹੂੰ, ਮੁੜ ਕੇ ਮੈਂ ਕਿਹਾ ਚਲੋ ਝੋਨਾ ਨਿਸਰਦਾ ਜਾਂਦਾ ਸੀ ਮੇਰੇ ਵਾਲਾ ਤੇ ਬਸ ਉਹਦਾ ਤੁਹਾਨੂੰ ਪਤਾ।
ਠੀਕ ਹੈ। ਬਸ ਮੈਂ ਵੀ ਚੱਲਦਾ ਹੀ ਸੀਗਾ, ਆਹ ਤਿੰਨ ਡੱਬਰਾਂ ਜਿਹਾਂ ਚ ਖੋਲਤਾ, ਸਾਰੀ 8 ਘੰਟੇ ਲਾਈਟ ਆਉਣੀ ਆ, ਅਸੀਂ ਤਿੰਨੇ ਹੀ ਭਰਨਗੇ ਵੱਡੇ ਆ ਕੇ ਨਾ ਡੱਬਰ।
ਹਾਂ ਬਸ ਛੱਡ ਕੇ ਗਿਰਾਂ
ਬਸ ਛੱਡ ਕੇ ਵਗ ਜਾਂਦੇ ਆ ਕਿ ਰਾਤ ਨੂੰ ਪਈ ਜਾਊਗਾ ਸਾਰੀ ਰਾਤ। ਹੁਣ ਇੱਥੇ ਮੱਛਰ 'ਚ ਕਿੰਨਾ ਕੁ ਟਾਈਮ ਬੈਠੇ ਰਵਾਂਗੇ, ਆਹ ਮੱਛਰ ਹੁਣ ਹੋਣ ਲੱਗ ਗਿਆ, ਇਸ ਤੋਂ ਬਾਅਦ ਚ ਵਧੀ ਜਾਊਗਾ, ਨਾ ਬੈਠਿਆ ਜਾਵੇ ਫਿਰ ਉੱਥੇ।
ਮੱਛਰ ਤਾਂ ਹੀ ਹੋਊਗਾ ਹੁਣ ਬਸ।
ਹੋਰ ਬਸ ਨਾਲੇ ਐਂ ਜਾ ਕੇ ਰੋਟੀ ਟੁੱਕ ਖਾਂਦੇ ਆਗੇ। ਚੱਲਦਾ ਘਰ ਨੂੰ ਤੂੰ?
ਸਹੀ ਹੈ। ਹਾਂ ਹਾਂ, ਘਰ ਨੂੰ ਚੱਲਦਾ, ਆ ਜਾ।
ਚੱਲ ਚੱਲ ਗਏ ਫਿਰ।
ਹਾਂਜੀ ਦੋਸਤੋ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਹੁਣੇ ਹੁਣੇ ਆਪਣੀ video ਦਾ 10ਵਾਂ ਭਾਗ ਦੇਖ ਕੇ ਹਟੇ ਹੋ, ਤੁਹਾਨੂੰ ਕਿੱਦਾਂ ਦਾ ਲੱਗਿਆ? ਆਜੋ ਆਪਾਂ 9ਵੇਂ ਭਾਗ ਦੇ ਪਹਿਲਾਂ ਕੁਝ ਕਮੈਂਟ ਪੜ੍ਹ ਲਈਏ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ video ਨੂੰ। ਹਾਂਜੀ, ਪਹਿਲਾ ਕਮੈਂਟ ਹੈਗਾ ਜੀ ਆਪਣਾ ਕਮਲੇਸ਼ ਕੁਮਾਰੀ, ਫਿਰ ਅਨੁਰੀਤਪਾਲ, ਮਹਿਰਾ ਕਿਊਟ ਆਰਟਿਸਟ, ਫਿਰ ਅੱਗੇ ਜੀ ਆ ਗਏ ਆਪਣੇ ਗੁਰਚਰਨ ਚਰਨ, ਪ੍ਰੀਤ ਧਾਲੀਵਾਲ, ਜੱਸੀ ਕੌਠਾਲਾ, ਬਲਜੀਤ ਕੌਰ, ਜਸਵਿੰਦਰ ਸਿੱਧੂ, ਖੁਸ਼ਵੰਤ ਕੌਰ, ਬਲਦੇਵ ਸਿੰਘ, ਅੱਗੇ ਜੀ ਆਪਣੇ ਕਰਨ ਗਿੱਲ, ਕੁਲਵਿੰਦਰ, ਜਸਕੀਰਤ ਸਿੱਧੂ, ਸੁਖਪ੍ਰੀਤ ਸਿੰਘ, ਮਨਰਾਜ ਸੰਧੂ, ਜਸਪ੍ਰੀਤ ਕੌਰ ਜਸ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ video ਨੂੰ ਇੰਨਾ ਪਿਆਰ ਦਿੱਤਾ, ਆਪਣੇ ਕੀਮਤੀ ਸਮਾਂ ਕੱਢ ਕੇ video ਦੇ ਉੱਪਰ ਕਮੈਂਟ ਕਰੇ। ਤਹਿ ਦਿਲ ਤੋਂ ਤੁਹਾਡੇ ਧੰਨਵਾਦੀ ਹਾਂ। ਤੁਸੀਂ ਹਰ video ਦੇ ਉੱਪਰ ਇੱਦਾਂ ਹੀ ਕਮੈਂਟ ਕਰਿਆ ਕਰੋ, ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ video ਦੇ ਉੱਪਰ ਕਮੈਂਟ ਕਰਦੇ ਹੋ। ਸਾਨੂੰ ਵੀ ਨਾ ਬੋਲਣ ਲੱਗਿਆ ਖੁਸ਼ੀ ਹੁੰਦੀ ਹੈ ਕਿ ਅਸੀਂ ਜਿੰਨੇ ਜ਼ਿਆਦਾ ਕਮੈਂਟ ਦੇ ਨਾਮ ਪੜ੍ਹਦੇ ਹੈਗੇ, ਉਸ ਤੋਂ ਪਤਾ ਲੱਗ ਜਾਂਦਾ ਸਾਨੂੰ ਕਿ ਤੁਸੀਂ ਕਿੰਨੇ ਕਮੈਂਟ ਕਰੇ ਨੇ, ਕਿੰਨਿਆਂ ਨੇ video ਨੂੰ ਪਸੰਦ ਕਰੇ। ਹਾਂ, ਜੇ ਕਈ ਵਾਰੀ ਕਿਸੇ ਨੂੰ ਕਮੈਂਟ ਕਰਨਾ ਨਹੀਂ ਵੀ ਆਉਂਦਾ ਤਾਂ ਆਪਣਾ ਕੋਈ ਡਾਟ ਵਗੈਰਾ ਲਾ ਕੇ ਛੱਡ ਦਿਆ ਕਰੋ, ਸਾਨੂੰ ਪਤਾ ਲੱਗ ਜਾਇਆ ਕਰੂਗਾ ਕਿ ਤੁਸੀਂ video ਦੇ ਉੱਪਰ ਕੋਈ ਕਮੈਂਟ ਕਰਿਆ ਹੈਗਾ, ਜਾਂ 1 2 3 ਕੁਛ ਵੀ ਲਿਖ ਸਕਦੇ ਹੋ। ਤੇ ਇੱਦਾਂ ਹੀ ਆਪਣੇ ਨਾਲ ਜੁੜੇ ਰਹੋ, ਹੋਰ ਅੱਗੇ ਬਹੁਤ ਸੋਹਣੀਆਂ ਸੋਹਣੀਆਂ video ਆਉਣੀਆਂ ਨੇ। ਤੇ ਆਪਣੀ ਇੱਕ video ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ।